ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮਾਰ ਗਏ।
ਕਰਾ ਤਾਂ ਦੇਵਾਂਗੇ, ਇਹੀ ਤੇ ਗੱਲ ਨਹੀਂ ਬਾਬਾ।
ਚੁੰਨੀ ਚੜਾਵਾ ਕਰਾ ਕੇ ਇਕੱਠ ਬੱਠ ਕਰ ਲਈ।
ਹਾਂ, ਇਕੱਠ ਵੱਠ ਦਾ ਕੀ ਕਰਨਾ ਆਪਾਂ?
ਹੈਂ?
ਓਏ ਉਹ ਵੀ ਬੰਦੇ ਨਰਮੀ ਆ ਯਾਰ ਪਰੇ ਹੋਰ।
ਅੱਛਾ, ਫਿਰ ਤਾਂ ਚੁੰਨੀ ਭਾਵੇਂ ਬਿਨਾਂ ਕੱਪੜਿਆਂ ਤੋਂ।
ਕੀ ਬਿਨਾਂ ਕੱਪੜਿਆਂ ਤੋਂ ਭਗਾਈ ਕਿਉਂ ਮਾਰਦਾ ਉਹਨੇ ਯਾਰ?
ਨਹੀਂ, ਐਂ ਗੱਲ ਕਰਦਾ ਵੀ ਚੁੰਨੀ ਚੜਾਵੇ ਨੂੰ ਉਹ ਸਾਰਾ ਖਰਚਾ ਆਪ ਕਰ ਦੂ।
ਹਾਂ, ਕਰਦੇ ਉਹ ਕੌਣ?
ਸਾਰਾ ਖਰਚਾ ਆਪ ਕਰੂ ਉਹ।
ਉਹ ਤੇਰਾ ਬਾਜਣਾ ਫੇਰ ਤਾਂ ਉਦੋਂ ਸੋਹਣੀ ਗੱਲ ਹੈ।
ਹਾਂ, ਪਰਵਾਹ ਨਾ ਮੰਨ ਕਿਸੇ ਗੱਲ ਦੀ।
ਚੱਲ ਠੀਕ ਆ।
ਬੰਦਾ ਇਹ ਜਾਂ ਨਹੀਂ ਹੈ, ਦਿਲ ਦਰਿਆ ਬੰਦਾ।
ਓਏ ਜਾ ਆਪਾਂ ਉਹਨੂੰ ਸਾਰਾ ਕੁਝ ਪੁੱਛ ਲਾਂਗੇ ਬਾਈ, ਕਿਵੇਂ ਕੀ ਕੁਝ ਕਰੇਗਾ, ਕਿਵੇਂ ਖਰਚਾ ਕਰੇਗਾ, ਸਾਰਾ ਕੁਝ ਪੁੱਛ ਲਾਂਗੇ।
ਹਾਂ, ਤੁਮ ਪੁੱਛਣਾ ਕੀ ਹੈ, ਮੇਰੀ ਜ਼ਿੰਮੇਵਾਰੀ ਹੈ ਯਾਰ।
ਹੈਂ, ਬਸ ਕੁੜੀ ਵਾਲਾ ਦਾ ਪੈਸਾ ਨਾ ਲੱਗੇ ਯਾਰ ਉਹ ਵੀ।
ਹਾਂ, ਨਾ ਨਾ, ਕੁੜੀ ਵਾਲਿਆਂ ਦਾ ਨਹੀਂ ਲੱਗਦਾ।
ਬਸ ਠੀਕ ਆ। ਕਿਹੜੇ ਇਸ ਪਾਸੇ ਨਹੀਂ ਸੀ ਉਹਨਾਂ ਦੇ ਘਰ ਹਨਾ?
ਮੁਫਤੀ ਮਾਰੂ ਉਹ ਤਾਂ। ਇੱਧਰ ਹੀ, ਇੱਧਰ ਹੀ ਆਹੋ।
ਠੀਕ ਆ।
ਤੂੰ ਦੇਖੀ ਤਾਂ ਸਹੀ, ਲੜਕ ਕੱਢੀ ਪਈ ਆ ਯਾਰ ਸਾਰੇ ਕਾਸੇ ਦੀ। ਕੁੜੀ ਤਾਂ ਇੱਥੇ ਰਾਜ ਕਰੂਗੀ।
ਆ ਟਰੈਕਟਰ ਪਤਾ ਨਹੀਂ ਕਿਹਨੇ ਖਿਲਾਰਿਆ ਵਿਚਾਲੇ ਯਾਰ।
ਤੇ ਇੱਥੇ ਕੋਈ ਕੰਮ ਕਰਦੇ ਹੋਣਗੇ ਮੁੰਡੇ। ਇੱਥੇ ਆ ਇੱਥੇ ਲਾ।
ਆ ਗਿਆ।
ਬੜੀ ਗੱਲ ਸੰਨ ਰਲੇ ਦੀ ਹੁੰਦੀ ਹੈ, ਦੇਖ ਲਾ।
ਹਾਂ, ਓਏ ਉਹ ਵੀ ਕਿੱਦਾਂ ਦੀ ਅੜੀ ਖੜੀ ਸੀ ਬਾਬਾ ਉੱਠ ਜਾ।
ਹੈਂ, ਅਰੇ ਅਰੇ ਅਰੇ। ਅੱਛਾ, ਬਸ ਚਲੋ ਭਾਈ, ਕਿਹੜਾ ਕਹਿੰਦਾ ਅੱਗੇ ਤੇਰੇ ਭਾਗ ਲਿਖੀਏ,
ਚੰਗੀ ਹੋਰ ਚੰਗੀ ਹੈ। ਹਾਂ, ਆ ਜਾ।
ਕਿਹੜਾ ਕੰਮ ਸਿਰੇ ਚੜਾ ਦਿਆਂਗੇ ਤੇਰਾ।
ਮੈਂ ਤਾਂ ਘੱਟ ਵੱਧ ਬੋਲ, ਚੱਲ ਤੂੰ ਦੇਖ ਬੁਲਾ ਕੇ ਹੋਰ।
ਕੋਈ ਨੀ, ਕੋਈ ਨੀ, ਆਏ ਕੀ ਗੱਲ ਆ।
ਓਏ ਐ ਤਾਂ ਕਦੇ ਲੜੇ ਬੋਲੇ ਵੀ ਨਹੀਂ ਹੁਣ ਤਾਂ ਖਰ।
ਆ ਜਾ, ਆ ਜਾ।
ਘਰ ਬਾਰ ਤਾਂ ਹੁਣ ਪਾਇਆ ਹਨਾ
ਲੜਕ ਕੱਢੀ ਪਈ ਆ, ਤੈਨੂੰ ਦੱਸਿਆ ਤਾਂ ਇੱਧਰ ਇੱਧਰ ਰਹਿੰਦਾ ਤਾਂ ਅੱਡਾ।
ਉਹ। ਅੱਛਾ, ਆਹ ਇੱਧਰ ਰਹਿੰਦਾ, ਉਹ ਬੈਠਾ।
ਹਾਂ, ਇਹਨੇ ਆਪ ਦੀ ਕਰਿਆ ਮਕਾਨ। ਓ ਬਾਈ ਬਚਨ, ਹੋਰ ਇੱਥੇ ਕੰਜਰੇ ਧੁੱਪੇ ਹੀ ਬੈਠਾ।
ਓ ਆਜੋ ਆਜੋ, ਧੁੱਪ ਸੇਕੀ ਜਾਂਦਾ ਸੀ।
ਆਹਾ,
ਹੋਰ ਪਾਲੇ, ਹੋਰ ਠੀਕ ਹੈ?
ਹੋਰ ਤਾਂ ਠੀਕ ਹੈ, ਠੀਕ ਹੈ, ਵਧੀਆ। ਹੋ ਠੀਕ ਹੈ, ਵਧੀਆ ਵਧੀਆ, ਚੜ੍ਹਦੀ ਕਲਾ।
ਆ
ਮੈਂ ਤੈਨੂੰ ਫਿਰ ਅੱਜ ਹੀ ਲਿਆਇਆ, ਮੈਂ ਕਿਹਾ ਕੱਢ ਕੰਡਾ ਸਵੇਰ ਕਿਹਨੇ ਦੇਖੀ ਆ।
ਨਾ ਨਾ, ਵਧੀਆ ਕਰਿਆ, ਬਾਹਲੀ ਸੋਹਣੀ ਗੱਲ ਕਰੀ ਐ ਤਾਂ।
ਉਹ ਮੈਂ ਵੀ ਖੇਤ ਪਾਣੀ ਲਾਈ ਜਾਂਦਾ ਸੀ।
ਅੱਛਾ ਹੈਗੇ,
ਹਾਂ,
ਮੰਜਾ ਟੁੱਟੂ ਯਾਰ,
ਲਾਈਟ ਆ ਰਹੀ ਹੋਣੀ ਹੈ ਨਾ?
ਓਏ ਨਹੀਂ,
ਐਂ ਕਰੇ ਤੇ ਤਾਂ ਡਲਾ ਦੇ ਯਾਰ।
ਉਹ ਨਹੀਂ, ਕੁਛ ਨਹੀਂ ਹੁੰਦਾ।
ਕਾਹਨੂੰ ਯਾਰ, ਆ ਜਿਕਰੀ ਦੇ ਗਾਉਂ ਜਗੇ ਰਹਿੰਦੇ, ਤੂੰ ਆ ਜਿਕਰੀ ਦੇ।
ਉਹ ਮੈਂ ਖੜਾ ਹਾਂ ਕਿ
ਹਾਂ,
ਆ ਡੀਕਰੀ ਲਾ ਦੇ ਪਾਲਿਆ, ਬਾਈ ਜੋ ਪਾਲਿਆ।
ਬਾਈ ਬਾਈ, ਆਹਾ,
ਹੁਣ ਦੇਖ
ਹੋਰ ਦੱਸੋ ਗੱਲਬਾਤ?
ਵਧੀਆ ਵਧੀਆ। ਲੈ
ਪਾਣੀ ਲਾਈ ਜਾਂਦੀ ਸੀ ਹੈਂ ਫਿਰ?
ਪਾਲਾ ਸੀ ਮੁੰਡਾ, ਇਹ ਖੇਤ ਸੀ ਪਾਣੀ ਲਾਉਂਦਾ।
ਅੱਛਾ ਅੱਛਾ, ਠੀਕ ਆ, ਕੋਲ ਹੀ ਵਗ ਗਿਆ ਸੀ।
ਇਹ ਉੱਥੇ ਹੀ ਵਗ ਗਿਆ ਸੀ ਮੇਰੇ ਕੋਲੇ। ਹਾਂ,
ਬਸ ਤੇਰੇ ਕੋਲੋਂ ਜਾ ਕੇ ਆਏ ਤੁਰਿਆ ਗਿਆ,
ਆਏਂ ਤਾਂ ਹਿੰਮਤ ਹੀ ਹੈ ਕੰਜਰ ਦਾ ਇਸ ਗੱਲੋਂ ਤਾਂ।
ਉੱਥੋਂ
ਇਹ ਮੇਰਾ ਕੀ ਲੱਗਿਆ
ਹਾਂ,
ਗਾਹਾਂ ਹੋ ਗਿਆ।
ਬਾਬਾ?
ਹੈਂ, ਤੇਰਾ ਤਾਂ ਮਤਲਬ ਬਾਬਿਆਂ ਦੀ ਥਾਂ ਹੀ ਲੱਗਦਾ।
ਮੇਰਾ ਕੀ ਲੱਗਿਆ ਇਹ? ਬਾਬੇ ਦਾ।
ਹਾਂ,
ਲੈ ਬਾਬਾ ਦੇਖ ਫਿਰ,
ਕੀ ਦੇਖਾਂ ਸ਼ੇਰਾ?
ਇਹ ਆਪਾਂ ਇਹਨਾਂ ਦੀ ਦੇਖਾ ਬਚਨਾ ਸਕੀਰੀ ਚ ਪਾ ਕੇ
ਹਾਂ, ਸਕੀਰੀ ਚ।
ਅੱਛਾ ਅੱਛਾ, ਠੀਕ ਹੈ।
ਆਪਦੀ ਗੱਲਬਾਤ ਮੈਂ ਮੂੰਹ ਤੇ ਲਿਆਇਆ ਜੀ, ਜ਼ਿੰਮੇਵਾਰੀ ਆ, ਸਾਰਾ ਇਸੇ ਨਹੀਂ ਕਰਨਾ।
ਨਾ ਉਹ ਗੱਲ ਤੇਰੀ ਸਿਆਣੀ ਹੈ।
ਮੈਂ ਕਿਹਾ ਪਾਲਿਆ ਭਾਈ ਆਪਦੀ ਗੱਲਬਾਤ ਠੋਕਰ ਲਾ, ਜੇ ਕੋਈ ਵੀ ਕੀ ਕੋਈ ਖਵਾਇਸ਼ ਮੰਗ
ਨਾ ਜਿਹੜੀ ਮੂੰਹ ਤੇ ਗੱਲਬਾਤ ਹੋ ਜੇ ਉਹਦੇ ਵਰਗੀ।
ਮੰਗ ਮੰਗਾਈ।
ਮੰਗਾਈ ਕੋਈ ਦੱਸ ਦੇ ਭਾਈ।
ਮੰਗ ਮੰਗਾਈ ਤਾਂ ਭਰਾਵਾ ਦੇ ਕੁਛ ਨਹੀਂ, ਚੰਦ ਤੋਂ ਮੈਂ ਬਾਹਰ ਨਹੀਂ ਹੁੰਦਾ।
ਹਾਂ
ਗੱਲ ਸਿੱਧੀ ਆ, ਤੂੰ ਵੀ ਦੇਖ ਆਪਦੇ ਜਵਾਕਾਂ ਵਰਗੇ ਹੀ ਆ।
ਹਾਂ,
ਤੇਰੇ ਮੰਗ ਮੰਗਾਈ ਦਾ ਕੀ ਆਪਾਂ ਨੂੰ ਯਾਰ, ਹੁਣ ਤੈਨੂੰ ਪਤਾ ਹੀ ਆ।
ਬਾਅਦ ਚ ਨਾ ਕਹੀ ਕਿਤੇ ਮੈਂ ਆਹ ਲੈਣਾ ਸੀ, ਆਹ ਲੈਣਾ ਸੀ ਕਿ ਨਹੀਂ।
ਉਹ ਨਾ ਨਾ, ਟੈਲੀਫੋਨ ਜਾਂ ਕਿਹਦਾ ਹੈਗਾ
ਦੇਖ
ਆਏ ਹੁਣ ਭੈਣ ਦੀ ਪੁੱਜੀ ਕਿਉਂ ਵਰਨੇ ਵਾਲੀ ਹੈ ਜੀ, ਬੁੜਾ ਖੁੰਡਾ ਯਾਰ ਆਏ
ਯਾਰ।
ਉਹ ਯਾਰ ਕੀ ਤੇਰੇ ਪੈਸੇ ਕਿੰਨੇ ਕੋਈ ਇਹਦੇ ਨਾਲ ਤੇਰੇ?
ਹੁਣ। ਹੈਂ ਮੇਰੇ ਕਾਹਦੇ ਪੈਸੇ ਹੋਏ, ਲੱਗ ਪੈਸੇ ਹੋਏ, ਮੈਂ ਕੋਈ ਦਲਾਲ ਹਾਂ ਯਾਰ? ਆਏ
ਲੈ
ਕੀ
ਫਿਰ ਉਹੀ ਗੱਲ
ਵਾਹ, ਛੱਡਿਆ ਕਰ।
ਕੀ ਗੱਲ ਹੋ ਗਈ ਚੰਦ?
ਮਾਰੀ ਜਾਂਦਾ।
ਹਾਂ,
ਆਖੇ ਧੱਕੇ ਨਾਲ ਸਕੂਟਰ ਦੇਵਾਂਗੇ, ਮੈਂ ਕਿਹਾ ਲੈਂਦੇ ਹੀ ਨਹੀਂ ਜਦੋਂ ਅਗਲਾ।
ਨਾ ਨਾ, ਜੇ
ਸਹੀ ਗੱਲ ਦੱਸ ਨਾ।
ਮਾਰੇ ਸਹੀ ਦੱਸ।
ਹਾਂ,
ਦਿੰਦੇ ਆ ਤਾਂ ਦੇ ਦਿੰਦੇ ਫਿਰ
ਉਹ ਖੜ ਜਾ ਯਾਰ ਕਿਰਨ, ਮੇਰਾ ਕੋਈ ਪੈਸਾ ਪੂਸਾ ਨਹੀਂ ਹੋਇਆ।
ਕੀ ਆ ਮਹਾ?
ਪੈਸੇ।
ਮੈਨੂੰ ਕਹਿੰਦਾ ਕਿ ਪੈਸੇ, ਮੈਂ ਕਿਹਾ ਮੈਂ ਬਚਨੇ ਤੋਂ ਕੀ ਲੈਣਾ ਯਾਰ, ਸਾਡੀ ਲਿਆ ਜਾਂ ਮੈਂ ਥੋੜੀ ਕੋਈ ਜੀ ਪੈਸਾ ਵਾਲੀ ਗੱਲ
ਹਾਂ ਹਾਂ, ਨਹੀਂ ਨਹੀਂ ਨਹੀਂ, ਸਾਡੀ ਇਹੋ ਜਿਹੀ ਕੋਈ ਗੱਲ ਨਹੀਂ। ਨਾ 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 ਨਾ, ਪੈਸੇ ਟਕੇ ਵਾਲੀ ਕੋਈ ਗੱਲ ਨਹੀਂ ਹੋਈ ਭਾਈ।
ਫੇਰ ਤਾਂ ਰੱਖ ਲੈ ਦਿਨ 5-7 ਦਿਨਾਂ ਤੱਕ, 5-7 ਦਿਨਾਂ ਤੱਕ ਦਿਨ ਰੱਖ ਲੈ।
ਹੈਂ। ਦੇਖ ਦਿਖਾਈ ਕਰਨਾ ਕਿ ਸਿੱਧਾ ਕੁੜੀ ਤੇ ਚੜਾ ਦਈਏ?
ਕੀ ਕੁੜੀ ਤੇ ਚੜਾ ਦੀ ਭਗਾਈ ਮੈਂ?
ਨਹੀਂ, ਕਹਿਣ ਦਾ ਮਤਲਬ ਵੀ ਬਰਾਤ ਚੜਾ ਦਈਏ ਆਪਾਂ, ਵੀ ਬਰਾਤ ਲੈ ਚੱਲੀਏ, ਹੋਰ ਕੀ।
ਉਹ ਬਰਾਤ ਤਾਂ ਫੇਰ ਹੀ ਆਊ ਜੇ ਆਪਾਂ ਦੇਖ ਦਿਖਾਈ ਕਰਾਂਗੇ।
ਹਾਂ
ਹੁਣ ਉਹਨਾਂ ਦੇ ਘਰਦਿਆਂ ਨੂੰ ਦਿਖਾਉਣਾ ਪਊ ਆਪਾਂ।
ਘਰ ਦੇ ਜਦੋਂ ਤੇਰੀ ਜ਼ਿੰਮੇਵਾਰੀ ਹੈ ਯਾਰ, ਤੇਰੇ ਕਹਿਣ ਤੇ ਕਰਨਗੇ ਉਹ।
ਉਹ ਜ਼ਿੰਮੇਵਾਰੀ ਤਾਂ ਹੈਗੀ, ਫੇਰ ਵੀ ਕੋਈ ਦਿਨ ਦਿਨ ਤਾਂ ਵੱਜੂ ਹੀ।
ਆਹ ਵੇਖ ਲੈ ਸਾਰਾ ਆਸਰਾ ਨਵਾਂ ਪਾਇਆ ਜਿੰਨਾ ਹੈ, ਮਿਸਤਰੀ ਅਜੇ ਲੱਗਿਆ ਪਿਆ।
ਮਿਸਤਰੀ ਲੱਗੇ ਪਿਆ।
ਘਰ ਦੀ ਤਾਂ ਛੰਡ ਕਰ।
ਗੱਲ ਸੁਣ ਮੇਰੀ, ਚੰਗਾ ਨਹਾਉਣ ਵਾਲਾ ਬਣਿਆ, ਟੂਟੀਆਂ ਲੱਗੀਆਂ ਨੇ, ਦੇਖ ਟੁਕੜੀ ਲੱਗੀ ਹੈ ਵਿੱਚ, ਕੋਈ ਕੁੜੀ ਨੇ ਬੰਦ ਤੇ ਹੱਥ ਨਹੀਂ ਬੰਨ।
ਹੂੰ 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 ਇਹ ਕੀ ਕਹਿਣਾ ਯਾਰ?
ਨਹੀਂ ਮਤਲਬ ਵੀ ਜਿਹੜੀ ਟੱਟੀ ਆ ਉਹ ਪ੍ਰੈਸ਼ਰ ਵਾਲੀ ਟੂਟੀ ਸੱਟ ਨਹੀਂ, ਉਹ ਗੱਲ ਕਰ।
ਤੇ ਫਿਰ ਸਿੱਧਾ ਕਹਦੇ ਵੀ ਪ੍ਰੈਸ਼ਰ ਵਾਲੀ ਹੈ।
ਲੜੀ ਕਾਹਤੋਂ ਜਾਂਦੇ
ਹਾਂ।
ਨਹੀਂ ਇਹਨੂੰ ਸਮਝਾਉਣਾ ਵੀ ਸਹੂਲਤ ਕੋਲਾ।
ਪਾਲਿਆ ਯਾਰ, ਲੜੋ ਨਾ ਚੰਦ। ਆਹ ਦੇਖ ਲੈ ਤੇਰੇ ਸਾਹਮਣੇ ਆ ਪਾਲਿਆ, ਨਿਗਾਹ ਮਾਰ ਲੈ ਸਾਰੇ ਘਰ 'ਚ।
ਦੇਖ ਤੂੰ ਆਏ ਦੇਖ, ਨਹਾਉਣ ਵਾਲੇ ਚ ਸਪੈਸ਼ਲ ਮਤਲਬ ਵੀ ਅਲਮਾਰੀ ਬਣੀ ਆ, ਲਾ ਬੁਰਸ਼ ਟੂਪ ਕੋਲਗੇਟ ਲਾ ਪੱਤਰ।
ਹੂੰ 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 ਪੁੱਤਰਾ ਕੀ ਕਰਨਾ, ਭਗਾਈ ਮਰੀ ਜਾਣਾ।
ਨਹੀਂ ਜਿਵੇਂ ਮਤਲਬ ਗਦਾਮ ਚ ਨਹੀਂ ਕੋਈ ਬਾਲ ਅੜ ਗਿਆ ਜਾਂ ਇਹ ਚੜ ਗਿਆ, ਜਿਵੇਂ ਕੱਟਣਾ ਪਈ ਚੁੰਨੀ ਅੜ ਗਈ, ਪੜਕ ਦੇਣੇ ਆਏ ਨਹੀਂ ਹੈ ਕੋਈ ਸਹੂਲਤ
ਹਾਂ ਹਾਂ,
ਨਾ
ਕੋਲਾ,
ਉਹ ਸਹੂਲਤ ਤਾਂ ਹੈਗੀ ਐ।
ਸਾਰੀ ਸਹੂਲਤ ਹੈ ਚੰਦ, ਸਹੂਲਤ ਸਾਰੀ ਮਿਲੂ ਭਾਈ।
ਸਮਝ ਗਿਆ ਗੱਲ?
ਉਮਰ ਕਿੰਨੀ ਕੁ ਆ ਬਾਬਾ ਜੀ?
ਉਮਰ ਤਾਂ ਯਾਰ ਮਤਲਬ ਵੀ ਆਈ ਹੂ 10 ਘੱਟ 30 ਲਾ ਲਾ।
30, 10 ਘੱਟ 30 20 ਬਣਦੀ ਐ।
ਹਾਂ
ਕਿਵੇਂ ਉਮਰ?
ਹਾਂ,
40 ਤੋਂ 10 ਕੱਟ ਲਾ।
ਉਮਰ ਤਾਂ ਕਿਹੜੀ ਹੋਈ ਹੈ ਪਾਲਿਆ ਯਾਰ, ਦਾੜੀ ਕਾਲੀ ਪਈ ਆ।
ਕਾਲੀ ਦਾੜੀ ਪਈ ਆ ਯਾਰ, ਹਜੇ ਉਮਰ ਕਰੀ ਉਮਰ।
ਤਾਂ ਵੀ ਕਿੰਨੀ ਕੁ ਤੇਰੇ ਹਿਸਾਬ ਨਾਲ ਕਿੰਨੀ ਕੁ?
ਉਹ ਗੱਲ ਸੁਣ ਮੇਰੀ,
ਉਮਰ ਤਾਂ ਐ ਹਿਸਾਬ ਲਾ ਲਾ, ਮੈਂ 47 ਵੇਲੇ 1.5 ਕੁ ਸਾਲ ਦਾ ਸੀਗਾ।
ਹੂੰ
ਫੇਰ ਕੀ ਉਮਰ ਆ? 47 ਤੇ 13 50, 50 ਤੋਂ 13 ਕਰ ਦੇ, ਉਹੀ 30 ਬਣ ਗਈ।
ਬਸ ਐ ਜਿਹਾ ਕੁਛ ਹੀ ਸੀ।
ਭੈਣ ਦੇ ਲਣੋ 93 ਸਾਲ ਦਾ ਬਣਦਾ ਇਸ ਹਿਸਾਬ ਨਾਲ ਤਾਂ ਫਿਰ।
ਉਹ ਕਾਂ ਨੂੰ ਬਣਦਾ, ਇਹਦਾ ਭੁਲੇਖਾ ਪੈ ਗਿਆ ਇਹਨੂੰ, 47 ਤਾਂ ਬਹੁਤ ਦੂਰੋਂ।
ਚੱਲ ਕੁੱਲ ਮਿਲਾ ਕੇ ਦੱਸ ਦੇ ਫਿਰ।
ਤੂੰ ਉਮਰ ਤੋਂ ਕੀ ਲੈਣਾ, ਟਾਈਮ ਤੇ ਨਾਲ ਵੱਧ ਲਾ ਦੂ ਬਸ।
ਉਹ ਟਾਈਮ ਕੀ ਟਾਈਮ ਵੱਧ ਲਾ ਦੂ।
ਕੀ ਗੱਲ?
ਕੰਮ ਧੰਦਾ ਕਰਨਾ ਜਿਵੇਂ ਯਾਰ ਤੂੰ ਹੀ ਨਹੀਂ ਚੱਕਦਾ, ਐਂ
ਹੂੰ ਹੂੰ ਉਹ
ਨਾ ਨਾ, ਕੰਮ ਧੰਦਾ
ਗੱਲ ਕਰਦੇ ਆ।
ਫੇਰ ਵੀ ਮੈਂ ਪੁੱਛਦਾ ਸੀ ਕੁੜੀ ਦੀ ਉਮਰ, ਫਿਰ ਮੈਂ ਤੁਹਾਨੂੰ ਦੱਸੂ।
ਬਹੁਤ ਕੀਤਾ ਫਿਰ।
ਪੀੜੀ ਖੁੱਲੀ ਦਾ ਫਰਕ ਹੁੰਦਾ
ਓਏ ਉਹ ਕੀ ਭਕਾਈ ਮਾਰੀ ਇਹਨੇ?
ਨਹੀਂ ਵੀ ਰਕਾਬੀ ਦੀ ਗੱਲ ਕਰਦਾ, ਮੇਚ ਦਾ ਫਰਕ ਪੈ ਜਾਂਦਾ।
ਕੁੜੀ ਦੀ ਉਮਰ ਸਾਰੀ ਹੈਗੀ ਆ 28-29 ਸਾਲ ਬਸ।
ਫਿਰ ਤਾਂ ਛੋਡੇ ਪੱਟ ਦੂ।
ਕੀ ਛੋਡੇ ਪੱਟ ਦੂ?
ਕੰਮ ਵਾਲੇ ਵੀ ਉਮਰ ਚ ਪਈ ਆ ਕੁੜੀ, ਬੌਕਰ ਬੁੱਕਰ ਗੇੜਾ ਨਹੀਂ ਖਾਣ।
ਉਹ ਕੰਮ ਤਾਂ ਬਥੇਰਾ ਕਰਦੀ ਐ, ਗੱਲ ਕਰ ਵੀ 28-29 ਸਾਲ ਦੀ ਐ ਇਹਦੀ, ਮੈਨੂੰ
ਐ ਚੰਦ ਗੱਲ ਕਰ ਲੈ।
ਜੇ 5-7 ਸਾਲ ਵੱਡਾ ਵੀ ਉਹ ਕਿੱਡੀ ਗੱਲ ਆ ਯਾਰ।
ਲੱਗਦਾ 5-7 15 ਸਾਲ ਵੱਡਾ ਹੋਊ।
ਨਾ ਨਾ, ਇੰਨਾ ਕਿੱਥੇ ਯਾਰ।
ਫੇਰ ਕਹਿੰਦਾ ਉਂਗਲ ਡੋਂਗਲ ਦਾ ਫਰਕ ਵੱਡਾ ਉਹ ਹੋਰ ਕੋਈ।
ਕੀ ਉਂਗਲ
ਕੱਦ ਦੀ ਗੱਲ ਕਰਦਾ, ਕੱਦ ਮਾੜਾ ਮੋਟਾ।
ਨਹੀਂ, ਕੱਦ ਤਾਂ ਠੀਕ ਹੀ ਹੈ, ਦਰਮਿਆਨੀ ਹੈ।
ਹਾਂ ਬਸ ਕਿਵੇਂ
ਦੇਖ ਇਹਨਾਂ ਨਾਲ ਗੱਲ ਕਰ ਲੈ, ਅਸੀਂ ਦੋ ਹੀ ਕੱਪੜਿਆਂ 'ਚ ਕੁੜੀ ਲੈ ਕੇ ਆਣੀ, ਅਸੀਂ ਕੋਈ ਬਾਹਲਾ ਵਾਧੂ ਦਾ ਫਾਲਤੂ ਦਾ ਖਰਚ ਨਾ ਕਰੀਏ, ਅੱਜ ਨਾ ਕਰੀਏ ਸਵੇਰੇ।
ਦੋ ਕਿਹੜੇ ਮੰਮੀ ਵਾਲੀ ਤੇ ਕੱਛਾ
ਉਹ ਕੀ ਮਾਰੀ ਇਹਨੇ ਚੰਦ ਯਾਰ ਭਕਾਈ ਐ, ਐਂ ਲੈ ਕੇ ਆਊਂ ਮੈਂ
ਨਾਲੇ ਦੋ ਕੱਪੜਿਆਂ ਚ ਆਪ ਹੀ ਵੀ ਬਾਹਲਾ ਖਰਚ ਨਹੀਂ ਕਰਨਾ, ਦੋ ਕੱਪੜਿਆਂ ਦੀ ਕੁੜੀ ਲਿਆਉਂ, ਹੱਥ ਕੜੀ ਤੇ ਪੱਟ ਕੜੀ ਤੇ ਬੈਠ।
ਕੀ ਹੋ ਗਿਆ? ਹੱਥ ਕੜੀ ਵੱਟ ਕੜੀ ਕੀ?
ਕਹਿਣ ਦਾ ਭਾਅ ਵੀ ਚੁੰਨੀ ਲਾ ਲਾ, ਛੂਟ ਹੋ ਗਿਆ ਸਾਰਾ ਵੀ ਸਾਦਾ ਪੰਜਾਬੀ ਸੂਟ ਆ।
ਫਿਰ ਉਹ ਤਾਂ ਹੂ ਹੂ ਯਾਰ, ਉਹ ਤਾਂ ਹੂ ਹੂ।
ਇੱਕ ਤੈਨੂੰ ਹੋਰ ਦੱਸਦਾ, ਹੋਰ ਨਜ਼ਾਰਾ ਇਹਨਾਂ ਦੇ ਅੰਦਰ ਜਿਹੜੇ ਮਤਲਬ ਸੁਭਾਅ ਵੱਡਾ ਕੀ ਕਮਰਾ ਕਹਿ ਦਿੰਦੇ ਬਣਾਇਆ ਵੱਡਾ ਪੈਣ ਨੂੰ ਬਣਾਇਆ ਚੰਗਾ ਤਾਂ ਮਤਲਬ ਵੀ ਬੈੱਡ ਆ, ਇਹ ਐਡੇ ਮੋਟੇ ਗੱਦੇ ਨੇ,
ਹੂੰ ਹੂੰ ਹਾਂ ਹਾਂ ਹਾਂ, ਕੱਪ ਬੋਰਡ ਲੱਗਿਆ ਹੂ। ਹੂੰ ਹੂੰ ਸਪਰਿੰਗ ਲੱਗਿਆ ਹੂ ਥੱਲੇ।
ਇੱਕ ਕੱਛਾ ਮਾਰਿਆ ਕਰੂ ਤਿੰਨ ਵੱਜਿਆ ਕਰਨਗੇ।
ਇਹ ਕੀ ਕਹਿਣਾ ਯਾਰ?
ਗੱਲ ਆ ਵੀ ਪਾਛਾ ਲੈਣਾ ਜਿਵੇਂ ਆਪਾਂ ਪੰਜਾਂ ਬੁੜਕੂ ਪਾਛਾ ਲੈਣ
ਹਾਂ, ਤੈਨੂੰ ਤਾਂ ਪਹਿਲੀ ਗੱਲ ਤਾਂ ਮੈਂ ਗੱਲ ਕਰਨ ਦੀ ਅਕਲ ਨਹੀਂ ਯਾਰ, ਕਿ ਗੱਲਾਂ ਤੂੰ ਹੋਰ ਕਰਦਾ ਲੁੱਚੀਆਂ,
ਯਾਰ। ਕਿਉਂ ਲੜੀ ਜਾਂਦੇ ਚੰਦ ਯਾਰ, ਕੀ ਗੱਲ ਹੋ ਗਈ?
ਓਏ ਕੱਪ ਬੋਰਡ ਲੱਗਿਆ ਐਂ ਨੀ ਵੀ ਕੋਈ ਜਵਾਕ ਹੱਥ ਮਾਰ ਲੋ ਲੱਗੂ ਪਰਦੇ ਵਾਲਾ ਕਰੀ ਦਾ ਕੱਪੜਾ ਰੱਖੇ ਜੀ ਦਾੜੀ।
ਭਕਾਈ ਮਾਰਨਾ ਹੱਡੀ ਤੂੰ ਤਾਂ ਆਪਦਾ।
ਚੰਦ ਗੱਲ ਕਰ ਇਹਦੇ ਨਾਲ, ਮੁੰਡੇ ਨਾਲ,
ਨਹੀਂ ਇਹਨੂੰ ਮੈਂ ਸਹੂਲਤਾਂ ਦੱਸੀ ਜਾਂਦਾ ਬਾਈ ਸਾਰੀਆਂ।
ਹੋਰ ਯਾਰ
ਫਿਰ ਆਪਾਂ ਦੇਖ ਦਿਖਾਈ ਦਾ ਰੱਖ ਲਗੇ।
ਐਂ ਕਰ ਫਿਰ, ਦੇਖ ਬਾਣ ਕਿੰਨਾ ਦੱਸਿਆ ਸੀ ਤੂੰ?
ਬਾਂਹ ਤਾਂ ਮਤਲਬ ਹੋਊਗਾ
13 ਦੱਸਿਆ ਕਿ 12 ਦੱਸਿਆ ਸੀ?
ਤੇਰਾ 7 ਘੱਟ 13 ਕਿੱਲੇ ਬਾਹਣਾ।
7 ਘੱਟ 13 ਕਿੱਲੇ, ਠੀਕ ਹੈ।
ਹਾਂ
7 ਫਿਰ ਤਾਂ ਉਹੀ ਬਣੇ। 7-8 ਹੀ ਬਣੇ।
ਨਾ ਨਾ ਵੀ ਊਂ 20 ਤੋਂ 7 ਘੱਟ 13 ਕਿੱਲੇ ਐਂ ਕਹਿਣਾ।
ਉਹ ਸਹੀ 13 ਕਿੱਲੇ ਬਣ ਗਏ,
ਬਾਹਣ ਹੈਗੇ 13 ਕਿੱਲੇ
ਨਾ ਨਾ ਹੈਗਾ
ਠੀਕ ਹੈ।
ਚਾਰ ਭਾਈਆਂ ਕੋਲੇ।
ਸ਼ੇਰਾ,
ਚੱਲ ਦੇਣ ਲੈਣ ਕੋਈ ਐਡਾ ਜਿਹੜਾ ਸਮਾਨ ਆ ਉਹ ਦੇਣਗੇ, 5-4 ਦਿਨਾਂ ਨੂੰ ਭਾਈ ਦੇਖਣ ਆ ਜਾਣਗੇ ਬਸ।
ਦੇਖ ਮਗਰੋਂ ਲੈ ਉਹਦਾ ਤਾਂ ਕੰਮ ਕਰਾ ਕਰਾਂ।
ਕੀ ਕੰਮ ਕਢਾਏ ਯਾਰ, ਐਂ ਕਿਉਂ ਭਕਾਈ ਮਾਰਦਾ ਹੁਣ?
ਨਹੀਂ ਵੀ ਫੋਟੋ ਤਾਂ ਦਿਖਾ ਇਹਨੂੰ ਮਨ ਖੜ ਜੇ।
ਹਾਂ, ਫੋਟੋ ਦਿਖਾ ਦਾਂਗੇ ਕੋਈ ਨਾ, ਮੈਂ ਮੰਗਾ ਕੇ ਤੈਨੂੰ ਫੋਟੋ ਦਿਖਾ ਦੂੰ।
ਮੋਬਾਈਲ ਮੂਲ ਚ ਹੋਊ ਸ਼ੇਰਾ ਫੋਟੋ ਤਾਂ।
ਦੇਖ ਭਾਈ ਕੋਈ ਗੱਲ ਨਹੀਂ, ਕਹਿੰਦਾ ਗੱਲ ਕਰ ਲਈਏ ਬਚਨੇ
ਅੱਛਾ
ਹਾਂ
ਵੀ ਭਾਈ 5-7 ਦਿਨਾਂ ਜੀ ਕੰਮ ਸਿਰੇ ਚੜਾ ਦਿਆਂਗੇ।
ਹਾਂ,
ਆ ਨਵੇੜ ਦੇ ਪਰੇ ਲਵੇਟ ਦੇ ਕੰਮ ਭਾਈ
ਹਾਂ
ਦੇਖ
ਜਾਣ ਕੇ ਮੇਰੇ ਤੇ ਲੱਗਦੇ ਬਹੁਤ ਆ।
ਤੂੰ ਅੱਛਾ ਕੀ ਕਹਿੰਦਾ ਓਏ?
ਅੱਜ ਮੇਰੇ ਵਾਲਾ ਭਾਈ ਆਇਆ ਸੀ, ਹੋਰ ਮੇਰੇ ਕੋਲੇ ਬੈਠ ਕੇ ਮੁੜ ਗਿਆ, ਸਾਰੀਆਂ ਬਿੜਕਾਂ, ਕਹਿੰਦਾ ਚੰਦ ਤੈਨੂੰ ਰਿਸ਼ਤਾ ਕਰਾਉਂਦਾ। ਮੈਂ ਕਿਹਾ ਯਾਰ ਮੈਨੂੰ ਕਰਾਉਂਦਾ ਫਿਰ ਤੁਸੀਂ ਕਿਵੇਂ ਕਰਨਾ ਬਾਈ, ਪੈਰ ਪੱਟਦੇ ਆ ਜਮਾ।
ਅੱਛਾ ਜੀ, ਉਹ ਵੇਖ ਲੈ ਖੇਡਦੇ ਆ ਤੈਨੂੰ।
ਦੇਖ ਆਪਾਂ ਪੈਲਸ 'ਚ ਵਿਆਹ ਨਹੀਂ ਕਰਦੇ, ਘਰੇ ਵਿਆਹ ਕਰਾਂਗੇ, ਹਨਾ?
ਘਰੇ ਘਰੇ ਨਹੀਂ ਇਹ ਤਾਂ ਗੱਲ ਬਣ ਜਾ ਘਰੇ।
ਬਸ ਠੀਕ ਹੈ। ਹਾਂ, ਪੈਲਸਾਂ 'ਚ ਵਾਧੂ ਦੇ ਖਰਚੇ ਹੋ ਜਾਂਦੇ ਐਵੇਂ।
ਉਹੇ ਜਿਹਾ ਆਪਾਂ ਬੰਦਿਆਂ
ਦੇਖ ਭਾਈ ਬੰਦਾ ਤੇਰੇ ਸਾਹਮਣੇ ਆ, ਤੋੜ ਕੇ ਦੇਖ ਲਾ, ਹਿਲਾ ਕੇ ਦੇਖ ਲਾ।
ਹਾਂ ਹੂੰ ਕੀ ਹਿਲਾ ਕੇ ਦੇਖ ਲਾ
ਕਹਿਣ ਦਾ ਭਾਵ ਲੱਤ ਬਾਂਹ ਕੋਈ ਐਂ ਕਈ ਵਾਰ ਤੈਨੂੰ ਬੁੜਾ ਠੇੜਾ ਲੱਗਦਾ।
ਤੇ ਜਾਣਦੀ ਆ ਰੋਜ਼ ਤੇ ਜਾਣਦੇ ਬੁੱਝਦੇ ਆ ਯਾਰ।
ਹਾਂ ਆਪਦਾ ਮਕਾਨ ਦੇਖ ਲਿਆ ਸਾਰਾ ਕੁੱਲ ਚੀਜ਼, ਚੰਗੇ ਮੋਟੇ ਰੁਪਈਏ ਆਪਦੇ ਜਮਾ ਨੇ।
ਬਸ ਦੇਖਿਆ ਸਾਰਾ, ਬਸ ਸਾਰਾ ਕੁਝ ਓਕੇ ਮੇਰੇ ਕੰਨੀਓ ਤਾਂ।
ਹਾਂ ਠੀਕ ਆ ਨਾ, ਤੇਰੇ ਗੁਣ ਗਾਊ ਕੁੜੀ।
ਹਾਂ ਬਸ ਠੀਕ ਹੈ।
ਇਹ ਐਂ ਚੜ ਗਿਆ ਉੱਤਰ ਦਿਨ ਤੜਕੇ ਵੀ ਕੋਠੇ ਤੇ ਭਾਵੇਂ ਜੀ 2 ਦਿਨ ਨਾ ਉੱਤਰ, ਚਵਾਰਾ ਰਸੋਈ ਸਾਰਾ ਕੋਈ ਕੋਠੇ ਤੇ ਹੀ ਆ।
ਕੀ ਉਤਰਦਾ ਏ? ਹੂੰ
ਚੱਲੀ ਜਾਂਦਾ ਕੰਮ ਤਾਂ। ਹਾਂ, ਚਵਾਰੇ ਦਾ
ਹਾਂ, ਮਤਲਬ ਵੀ 2 ਦਿਨ ਬੰਦਾ ਨਾ ਉਤਰੇ ਥੱਲੇ ਡਿੱਕਾ ਨਹੀਂ ਹੈ।
ਬਸ ਠੀਕ ਆ, ਠੀਕ ਆ, ਠੀਕ ਆ।
ਸਮਝ ਗਿਆ ਗੱਲ?
ਬਸ ਫਿਰ ਉਹਨਾਂ ਨੂੰ ਮੈਂ ਸਾਰਾ ਕੁਝ ਦੱਸ ਦੂੰ ਵੀ ਐਵੇਂ ਭਾਈ ਸਾਰਾ ਕੁਝ 12-13 ਕਿੱਲੇ ਵਾਹਣਦੇ ਆ, ਕੋਈ ਮੰਗ ਮੰਗਾਈ ਨਹੀਂ, ਵੀ ਬਸ ਸਿੱਧੀ ਕੁੜੀ ਤੋਰਨੀ।
ਕੁੱਲ ਜੀ। ਹਾਂ, ਮੁੰਡਾ ਸਿਉਣੇ ਦਾ ਰੁਪਈਆ
ਮੁੰਡਾ ਕਿਹੜਾ ਬੁੜਾ ਸਿਉਣੇ ਦਾ ਰੁਪਈਆ।
ਉੱਥੇ ਤਾਂ ਮੁੰਡੇ ਹੀ ਕਹਿੰਦੇ ਹੁੰਦੇ ਆ।
ਚੱਲ ਕੁਛ ਹੀ ਲਾ ਲਾ ਮੁੰਡਾ ਲਾ।
ਹਾਂ ਚੰਦ,
ਜੇ ਕੋਈ ਫਰਕ ਲੱਗਦਾ ਭਾਵੇਂ ਮੈਂ ਪਰੇ ਹੋਏ ਨਾ ਦੇ ਕੇ ਦੇਖ ਲਾ।
ਕੀ ਦੇ ਕੇ ਦੇਖ ਲਾਂ, ਕੋਈ ਭਕਾਈ ਮਾਰਦਾ ਹੁੰਦਾ ਯਾਰ। ਮੈਂ ਜਾਨਾ ਬਸ ਯਾਰ।
ਓਏ ਨਹੀਂ, ਗੱਲ ਤਾਂ ਸੁਣ ਯਾਰ,
ਕੀ ਹੋ ਗਿਆ?
ਕੀ ਗੱਲ ਸੁਣ ਲੈ ਫਿਰ ਤੇਰੀ,
ਪਾਲਿਆ ਬੈਠ
ਮੰਨੀ ਦੀ ਹੁੰਦੀ ਆ ਯਾਰ।
ਤੂੰ ਭਕਾਈ ਕਦੋਂ ਦੀ ਮਾਰੀ ਜਾਂਦਾ
ਓਏ ਨਹੀਂ,
ਉਹ ਪਾਲਿਆ
ਯਾਰ?
ਓਏ ਗੱਲ ਕਰਨ ਦੀ ਹੈ ਯਾਰ,
ਜਰਾ ਬਹਿ ਜਾ। ਇਹ ਤਾਂ ਕੀ ਗੱਲ ਹੋ ਗਈ?
ਗੱਲ ਦੋ ਡਬਲ ਗੱਲ ਕਰਦਾ ਯਾਰ।
ਐਵੇਂ ਡਰੀ ਜਾਂਦਾ ਯਾਰ, ਉਹ ਭੱਜੀ ਜਾਂਦਾ।
ਉਹ ਤੂੰ ਫੋਟੋ ਦਿਖਾ ਕੁੜੀ ਦੀ, ਮੁੜ ਕੇ ਹੋਰ ਸਿਆਪਾ ਖੜਾ ਹੋ ਜੂ ਕੋਈ।
ਹੋਰ
ਉਹੀ ਕਹਿਣਾ ਵੀ ਫੋਟੋ ਇਹਨੂੰ ਦੇ ਕੇ ਦੇਖ ਲੈ, ਵੀ ਫੜਾ ਦੇ, ਐਂ ਗੱਲ ਕਰਦਾ ਵੀ ਕੋਈ ਇਹੋ ਜਿਹਾ ਬੰਦਾ ਨਹੀਂ ਹੈ।
ਹਾਂ, ਮੋਬਾਈਲ ਚ ਉਛੇਰਾ ਫੋਟੋ ਤਾਂ
ਮੋਬਾਈਲ ਚ ਮੰਗਾ ਲਾਂਗੇ ਫੋਟੋ ਯਾਰ।
ਫਿਰ ਯਾਰ ਮੰਗਾ ਹੀ ਲੋ ਨਾ।
ਪਹਿਲੀ ਗੱਲ ਤਾਂ ਮੈਂ ਜਿਹੜੇ ਹਿਸਾਬ ਤੇ ਤੂੰ ਗੱਲਾਂ ਕਰਦੇ ਹੋ ਦੋਨੇ ਜਾਣੇ, ਪਹਿਲੀ ਗੱਲ ਤਾਂ ਮੈਂ ਕਰਦਾ ਹੀ ਨਹੀਂ ਯਾਰ, ਛੱਡੋ ਖੜਾ।
ਜੇ ਬਾਹਲਾ ਕਰਦਾ
ਯਾਰ ਕਮਾਲ ਹੋ ਗਈ ਚੰਦ,
ਹਾਂ
ਮੂੰਹ ਚ ਪਵਾ ਲੈਣਾ।
ਪੈਰੋਂ ਖੇੜੇਗਾ।
ਕੀ ਮੂੰਹ ਚ ਪਵਾ ਦੇਣਾ?
ਓਏ ਮੂੰਹ ਮਿੱਠਾ ਕਰ ਲੈ, ਲੈ ਕੇ ਕੀ ਮੂੰਹ ਚ ਮੂੰਹ ਮਿੱਠਾ ਕਰ ਲੈ, ਹੋਰ ਕੀ ਵੀ ਖੁਸ਼ੀ ਆ, ਵਧਾਈਆਂ ਦੇ ਕੇ।
ਹੂੰ
ਕੰਮ ਨਹੀਂ ਲਿਆ,
ਲਿਆ ਲੱਡੂ ਫਿਰ ਜਾ ਕੇ।
ਲੱਡੂ ਪਏ ਹੋਣਗੇ, ਲਿਆ
ਕੰਮ ਨਹੀਂ ਆਇਆ
ਹੈਂ,
ਮੈਂ ਚੱਕ ਕੇ ਖਾਣੇ ਆ।
ਹੈ, ਕੰਮ ਨਹੀਂ ਲਿਆ ਬੰਨ ਜਗੇ ਨਬੇੜ ਕੰਮ ਮੇਰੇ ਕੋਲੇ ਵੀ ਟਾਈਮ ਪੂਰਾ ਪੂਰਾ।
ਮੈਂ ਹਜੇ ਕਿਹੜੀ ਖੰਮਣੀ ਲਿਆਇਆ ਯਾਰ? ਜੇ ਅਗਲੇ ਕੁੜੀ ਵਾਲਿਆਂ ਨਾਲ ਗੱਲ ਹੋਊ ਫੇਰ ਹੀ ਹੈ, ਪਹਿਲੀ ਨਿਬੇੜ ਦੇ ਕੰਮ।
ਦੇਖ ਭਾਈ, ਗੱਲ ਪੱਕੀ ਹੋ ਗਈ, ਰੁਪਈਆ 50,000 ਪੱਕਾ ਰੱਖੀ।
ਤੇਰਾ ਮੈਂ ਕਰ ਦੂੰ, ਕੋਈ ਨਹੀਂ।
ਹਾਂ, ਇਹਨੂੰ ਮੈਂ ਦੇਵਾਂ ਨਾ ਦੇਵਾਂ, ਇਹਨੂੰ ਰੁਪਈਆ ਨਹੀਂ ਦੱਸਣਾ ਵੀ ਦਿੱਤਾ ਕਿ ਨਾ, ਸਮਝ ਗਿਆ ਗੱਲ?
ਤੂੰ ਨਾ, ਮੈਂ ਨਹੀਂ ਦੱਸਦਾ, ਪਰ ਆਏਂ ਆ ਭਾਵਨਾ ਕੱਢਦੀ ਮੇਰਾ ਸੌਣ ਲੱਗੇ ਹੋਣ ਨਹੀਂ ਦੇਣਾ, ਭਾਵਨਾ
ਨਾ ਨਾ, ਇਹਨੂੰ ਨਹੀਂ ਰੁਪਈਆ ਦੱਸਣਾ ਵੀ ਦਿੱਤਾ
ਓ ਬਾਬਾ
ਕੱਢਦੀ।
ਕਿ ਨਾ ਦਿੱਤਾ। 50,000 ਚ ਗੱਲ ਨਿਬੜੀ।
ਕੀ ਗੱਲ ਕਰੀ ਜਾਂਦੇ ਹੋ?
ਇਹਨੂੰ ਮੈਂ ਕਿਹਾ ਭਾਈ ਗਾਂਹ ਨਾ ਗੱਲ ਕਰੀ ਕਿਸੇ ਕੋਲੇ, ਕਿ ਨਹੀਂ ਅਗਲਾ ਰਿਸ਼ਤਾ ਭਾਨੀ ਮਾਰਦੇ ਕਰਦੇ।
ਹੂੰ ਤੇ ਉਹ ਤਾਂ ਗੱਲ ਠੀਕ ਹੈ ਸੱਚ। ਦੇਖ ਆਪਣੀ ਵੀ ਗਾਹਾਂ ਰਿਸ਼ਤੇਦਾਰੀ ਚ ਪੈਂਦੀ ਆ।
ਹਾਂ ਆਹੋ,
ਤੂੰ ਹੁਣ ਆਪਾਂ ਦੋਨੇ ਸੰਨ ਵਿਚਾਲੇ ਆ, ਤੂੰ ਕੀ ਪਤਾ ਇਹ ਤੋਂ ਲਵੇਂ ਕਿ ਨਾ ਲਵੇਂ।
ਹਾਂ ਮੈਂ ਕਦੇ ਲਊਂ।
ਕੀ ਹੁੰਦਾ ਹੀ ਆ ਕੋਈ ਮਾਣ ਤਾਣ ਆਪਣੇ ਦੋਨਾਂ ਦਾ ਫਿਰ।
ਹਾਂ ਆ ਜਾ, ਤੇਰਾ ਤਾਂ ਕਰ ਹੀ ਦੇਵਾਂ, ਮੇਰਾ
ਲਾ ਯਾਰ ਮੇਰਾ ਕਾਹਦਾ ਕਰ ਦੇਣਾ ਤੂੰ?
ਕੀ ਹੋ ਗਿਆ ਚੰਦ?
ਆ ਜਾ, ਮੰਨੀ ਦੀ ਹੁੰਦੀ ਆ ਗੱਲ,
ਓ ਯਾਰ ਐਂ ਕਾ ਤੂੰ ਤੂੰ
ਕੀ ਕਰ ਦੇਣਾ ਮੈਨੂੰ?
ਮੂੰਹ ਮਿੱਠਾ ਕਰ ਲੈ।
ਚੌਦੇ ਕਾਂਬਲੇ ਤਾਂ ਨਹੀਂ ਹੋ ਗਏ?
ਐਵੇਂ ਉੱਥੇ ਡੱਬਾ ਰੱਖੀ ਬੈਠਾ ਗਾ।
ਐਂ ਕੀ ਹੋ ਗਿਆ? ਕੀ ਹੋ ਗਿਆ?
ਹੈਂ ਮਾਨ ਤਾਨ ਕਹਿਣਾ, ਮੈਂ ਕਿਹਾ
ਓ ਬੈਠ ਸ਼ੇਰਾ, ਬੈਠ ਬੈਠ।
ਤੂੰ ਨਾ ਖਿੱਚ ਕੇ ਲੈ ਜੀ।
ਯਾਰ ਕਮਾਲ ਕਰੀਏ ਨਾ, ਮੈਂ
ਬਾਈ ਜਾ ਬਾਈ ਜਾ।
ਮੇਰੀ ਗੱਲ ਸੁਣ, ਕੋਈ 5-10 ਹਜ਼ਾਰ ਦਾ ਕਰ ਦੇ,
ਖਿੱਚ ਕੇ ਕਿਵੇਂ ਲੈ ਜੂ?
ਹੈਂ ਬਾਹਲਾ ਰੇਟ ਆ
5-10 ਹਜ਼ਾਰ ਦਾ ਰੇਟ ਨੂੰ ਭੈਣ ਦਾ ਲੈਣਾ, ਮੈਂ ਇਸ ਵੇਚਦੇ ਆ।
ਗੱਲ ਵਿੱਚ ਮੁੰਡੇ 100-200 ਚ ਦੇਈ ਜਾਂਦੇ ਆ।
ਕੀ ਪੈਸੇ ਪੈਸੇ ਜੇ ਕਰੀ ਜਾਂਦੇ ਹੋ?
ਕੀ 100-200 ਚ ਦੇਈ ਜਾਂਦੇ ਆ? ਕੀ ਕਹਿਣਾ?
ਨਾਲੇ ਤੂੰ ਕੋਈ 5000 ਆਪ ਹੀ ਮੰਗੀ ਜਾਂਦਾ, ਮੈਂ ਕਿਹਾ ਕੁਛ?
ਮੈਂ ਤੈਨੂੰ ਆਖਿਆ ਵੀ ਵਿੱਚੋਂ ਕੋਈ ਮਾੜਾ ਮੋਟਾ ਮਾਣ ਤਾਣ ਕਰਦੀ।
ਮਾਨ ਤਾਨ ਤਾਂ ਪੂਰੀ ਕਰਾਂਗੇ, ਐਂ ਕੋਈ ਕੰਜਰ ਤੈਨੂੰ ਬਿਨਾਂ ਮਾਨ ਤਾਨ ਤੋਂ ਥੋੜੀ।
ਮੈਂ ਤਾਂ ਕਹਿੰਦਾ ਛਾਂਪ ਪਵਾ ਦੇ, ਛਾਂਪ।
ਹੈਂ ਸਾਂਪ ਸਾਂਪ ਤਾਂ ਇੱਥੋਂ ਪਵਾਈ ਨਹੀਂ ਜਾਣੀ।
ਹੂੰ ਕਿਉਂ?
ਮੈਂ ਇੱਛਾ ਨਹੀਂ ਬਣਨਾ ਤੇਰੀ ਉਂਗਲ, ਤੇਰੀ ਉਂਗਲ ਪੀੜੀ ਹੋ।
ਉਂਗਲ ਤਾਂ ਕਿਉਂ ਭੀੜੀ ਆ?
ਪਾ ਕੇ ਦੇਖਾਂ।
ਕੀ ਪਾ ਕੇ ਦੇਖਾਂ?
ਛਾਪ ਪਈ ਹੋ ਕੋਈ ਪੁਰਾਣੀ ਬਾਈ, ਪਾ ਕੇ ਦੇਖ ਲੈਂਦਾ, ਮੇਚੇ ਦਾ ਪਤਾ ਲੱਗ ਜੂ।
ਹਾਂ, ਛਾਂਪਾਂ ਵਾਧੂ ਪਈਆਂ ਆਪਣੇ ਕੋਲੇ, ਤੋੜਾ ਛਾਂਪਾਂ ਦਾ।
ਪਵਾ ਲਾ।
ਦੇਖ ਉਂਗਲਾਂ ਵੀ ਸੁੰਨੀਆਂ ਪਈਆਂ ਬਾਬਾ, ਇੱਕ ਪਵਾ ਦੇ।
ਉਂਗਲਾਂ ਸੁਣੇਗਾ ਜੇ ਹੱਥ 'ਚ ਹੀ ਕੁਛ ਫੜਾ ਦਿਆਂ, ਤੇਰੇ ਹੱਥ ਹੀ ਭਰ ਜੂ।
ਹੂੰ। ਕੀ ਫੜਾ ਦੇ?
ਵੀ ਕੋਈ ਚੀਜ਼ ਤੈਨੂੰ ਫੜਾ ਦਿਆਂ ਜਾਂ ਕੜਾ ਪਾ ਕੇ ਮੰਨ ਲਾ ਸਾਰਾ ਹੱਥ ਹੀ ਭਰ ਜੂ, ਤੂੰ ਉਂਗਲ ਸੁੰਨੀ ਕਹਿਣਾ।
ਯਾਰ ਮੈਂ ਕੜਾ ਕੀ ਵੰਡੇ ਚ ਲੈਣਾ, ਮੈਂ ਸਿੱਧੀ ਫੇਸ ਟੂ ਫੇਸ ਹੀ ਗੱਲ ਕਰ ਲੈਣਾ ਇਹਦੇ ਨਾਲ।
ਕਿਵੇਂ ਕਰ ਲਿਆ, ਮੈਂ ਕੀ ਲੈਣਾ, ਕਰ ਲੈ।
ਕੀ ਹੋ ਗਿਆ ਪਾਲੇ?
ਇਹ ਤਾਂ ਐ ਕਹਿੰਦੇ ਤਾਇਆ ਬਾਬਾ ਕਿ ਤਾਇਆ ਲਾਲਾ।
ਹਾਂ, ਬਾਬਾ
ਚੱਲ ਕੋਈ ਨੀ, ਲਾਲਾ
ਹਾਂ
ਕਹਦੇ ਤਾਇਆ ਕਹਦੇ, ਤਾਈ ਕਹਿ ਕਰ ਅਸਲ ਤਾਂ।
ਬਾਬਾ ਲਾਲਾ
ਜੇ ਤੂੰ ਇਹਦਾ ਕਰੇਗਾ ਮਾਨ ਤਾਨ ਕਰੇਗਾ ਕਿ ਨਹੀਂ, ਪਹਿਲਾਂ ਮੈਨੂੰ ਇਹਦਾ
ਹਾਂ,
ਮੇਰਾ ਕਾਹਦਾ ਕਰੂ?
ਉਹ ਤਾਂ ਯਾਰ ਐ ਹੁੰਦਾ ਵਿਹਾਰ ਹੁੰਦਾ, ਉਹ ਤਾਂ ਕੋਈ ਮਰਜ਼ੀ ਉਹ ਕਰ ਲਿਓ, ਵਿਹਾਰ ਹੁੰਦਾ ਉਹ ਤਾਂ ਛਾਂਪ ਛੂੰਪ ਦਾ ਹੁੰਦਾ ਮਾੜਾ ਮੋਟਾ ਬਸ, ਹੋਰ ਕੀ।
ਵੀ ਦੇਖ ਇਹ ਵੀ ਸੰਨ ਵਿਚਾਲੇ ਆ, ਮੈਂ ਵੀ ਸੰਨ ਵਿਚਾਲੇ ਆ, ਵੀ ਕੋਈ ਮਾਨ ਤਾਨ ਮਾੜਾ ਮੋਟਾ ਸਾਡਾ।
ਹਾਂ ਹਾਂ ਹਾਂ, ਚੱਲ ਤੈਨੂੰ ਪਾ ਦਾਂਗੇ ਛਾਂਪ ਛੂੰਪ ਪਾ ਦਾਂਗੇ ਬਸ, ਹੋਰ ਕੀ ਆ। ਇਹ ਤਾਂ ਮੰਗਦੇ ਨਹੀਂ, ਇਹ ਤਾਂ ਮੰਗਦੇ ਨਹੀਂ ਕੁਛ।
ਬਸ ਹੋ ਗਈ ਗੱਲ, ਆ ਜਾ।
ਚਾਂਦੀ ਦੀ ਕਰਦੀ, ਚਾਂਦੀ ਦੀ।
ਕੋਈ ਨੀ, ਉੱਤੇ ਝੋਲ ਫਿਰ ਵਿਆਹ ਦਾਂਗੇ ਤੂੰ
ਹਾਂ ਝੋਲ।
ਬਸ ਹੋ ਗਈ ਗੱਲ ਫਿਰ ਤਾਂ, ਫੇਰ ਮੈਂ ਸਿਰ ਰਿਸ਼ਤਾ ਬਾਬਾ
ਵਧਾਈਆਂ ਵਧਾਈਆਂ ਭਾਈ, ਖੁਸ਼ੀ ਦਾ ਮੌਕਾ, ਪੱਪੀ ਦੇ।
ਉਹ ਕੰਜਰ ਐ ਕਾਹਤੋਂ ਲੋਕੀ ਇਹਨਾਂ ਜਵਾਕ ਨੂੰ
ਕਿਹੜੀ ਪੱਪੀ ਦੇ ਕੰਮ ਕਰ ਸਾਲਾ ਪੱਪੀ ਦਾ।
ਸਾਕ ਹੋ ਗਿਆ, ਵਧਾਈ ਨੀ।
ਹੂੰ ਊਂ ਜੱਫੀ ਪਾ ਲੈ ਲੈ ਊਂ ਪਾ।
ਫਿਰ ਵਧਾਈ ਊਂ ਕਹਦੇ ਭਾਈ ਤਾਂ ਊਂ
ਅੰਦਰ ਚੱਲ
ਕੀ ਅੰਦਰ ਚੱਲ ਯਾਰ।
ਵੀ ਦੇਖ ਲੈ ਮਕਾਨ
ਹਾਂ
ਪਾਲੇ ਬੈਠ ਜਾ ਸਿਰ, ਇਹਦਾ ਚੌੜ ਕਰਨ ਦੀ ਆਦਤ ਹੈ
ਅੰਦਰੋਂ, ਐ ਗੱਲ ਕਰਦਾ ਮਕਾਨ
ਹੋਰ ਯਾਰ।
ਉਹਦਾ।
ਪਹਿਲਾਂ ਅੱਛੀ ਜਾਂਦੇ ਭਾਈ, ਵਧੀਆ ਤੇਰਾ ਫਰਜ਼ ਲੈ ਗਿਆ, ਨਾਲੇ ਨਾਲੇ ਤੇਰਾ ਕੰਮ ਬਣ ਗਿਆ, ਸਮਝ ਗਿਆ ਗੱਲ?
ਹਾਂ ਹਾਂ
ਤੇ ਹੁਣ ਪੱਕ ਠੱਕ ਹੋ ਗਈ ਸਾਕ ਇਹਨੂੰ।
ਹਜੇ ਪੱਕ ਠੱਕ ਨਹੀਂ ਹੋਈ, ਮੈਂ ਤੈਨੂੰ ਗੱਲ ਉਹ ਆਪਣੀ ਪੱਕ ਠੱਕ ਹੋ ਗਈ ਜਦੋਂ ਮੇਰੀ ਉਂਗਲ 'ਚ ਛਾਂਪ ਪੈ ਗਈ।
ਬਸ ਤੂੰ ਉਹਨਾਂ ਨੂੰ ਕਹਿਣਾ ਤੇਰੀ ਜ਼ਿੰਮੇਵਾਰੀ
ਹਾਂ ਹਾਂ
ਦਾਵ ਤਾਂ ਤੇਰੀ ਆ।
ਆ, ਮੈਂ ਇਹਦੀ ਗੱਲ ਇੱਕੋ ਹੀ ਗੱਲ ਹੈ ਯਾਰ।
ਮੈਂ ਉਧਰੋਂ ਆਪੇ ਦਾ ਪਾਉਂ ਯਾਰ।
ਹਾਂ,
ਬਸ ਨਿਬੜ ਗਿਆ।
ਬਸ ਠੀਕ ਹੈ।
ਕੁੜੀ ਤਾਂ ਦਿਖਾ ਦਿੰਦੀ, ਕੁੜੀ ਦੀ ਫੋਟੋ ਦਿਖਾਈ।
ਕੁੜੀ ਦਾ ਪਰਵਾਹ ਨਾ ਮੰਨ, ਦੇਖੀ ਕਰੀ ਹੈ ਮੇਰੀ ਮੇਰੀ ਨਿਗਾਹ ਤਾਂ ਨਹੀਂ ਇੱਥੇ ਸਕੀਰੀ ਚ ਆਉਂਦੀ ਜਾਂਦੀ ਹੈ ਨਾ, ਮੈਂ ਨਿਗਾਹ ਮਾਰੀ।
ਅੱਛਾ ਜੀ, ਦੇਖੀ ਕਰੀ ਤੇਰੀ ਕਿਵੇਂ? ਅੱਛਾ ਊਂ, ਅੱਛਾ ਫੇਰ ਠੀਕ ਹੈ, ਮੈਂ ਕਿਤੇ ਹੋਰ ਤਾਂ ਨਹੀਂ ਪੰਗਾ ਖੜਾ।
ਨਾ ਨਾ, ਮੈਂ ਕਿਹਾ ਫਿਕਰ ਹੀ ਨਾ ਕਰ ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾ, ਜਮਾਂ
ਅੱਛਾ ਠੀਕ ਹੈ। ਕੱਦ ਕਾਠ ਕਾਠੀ ਕਾਠੀ।
ਕਾਠੀ ਗੱਠ ਬਾਹਰ ਸੀਟ ਗੱਡੀ ਦੀ ਬਹੁਤ।
ਅੱਛਾ ਜੀ, ਵਾਹ ਓਏ ਚੰਦ ਨਮਾਈ ਦਿੱਤੇ ਜਮਾ।
ਕਿਵੇਂ ਬਾਬਾ ਗਿੱਠ?
ਇਹ ਕਹਿੰਦਾ ਭਾਈ ਐਵੇਂ ਅਗਲਾ ਲਾਂਭਾ ਦੇ ਵੀ ਬੋਦੀ ਗੱਡੀ ਕਰਾ ਲਈ, ਵੀ ਸੀਟ ਗੱਠ ਉੱਚੀ ਹੋਵੇ ਗੱਡੀ ਦੀ, ਬੋਡੀ
ਅੱਛਾ ਅੱਛਾ, ਨਹੀਂ
ਨਾ ਵੱਡੀ ਸੀਟ ਵਾਲੀ ਗੱਡੀ
ਨਵੀਂ ਗੱਡੀ।
ਨਹੀਂ ਉਹ ਗੱਡੀ ਤਾਂ ਤੁਸੀਂ ਆਪਦੀ ਕਰਾਓ ਚਾਹੇ ਨਾ
ਕਰਾ ਲਾਂਗੇ ਆਪਾਂ।
ਹਾਂ ਨਵੀਂ ਗੱਡੀ।
ਕਰਾਓ। ਆ
ਨਹੀਂ ਨਹੀਂ, ਜਿੱਦੇ ਬਰਾਤ ਜਾਵਾਂਗੇ।
ਇੱਕ ਗੱਡੀ ਤੇ ਮੈਂ ਕਹਾਂ ਫੁੱਲ ਫਲ ਨਾ ਹੀ ਲਾਵੇ, ਨਾ ਹੀ ਲਾਵੇ, ਬਸ
ਹੈਂ ਕਿਉਂ?
ਫੁੱਲ ਨਾ ਫੁੱਲ ਤਾਂ ਲਾਵਾਂਗੇ, ਲੋਕ ਮਚਾਉਣੇ ਆ
ਸਿੱਧੀ
ਫੁੱਲ ਤਾਂ ਫਿਰ ਖੁਸ਼ੀ ਹੈ ਯਾਰ,
ਆਪਾਂ ਤਾਂ, ਲੋਕ ਮਚਾਉਣੇ ਆ।
ਚੱਲ ਲਾ ਲਓ ਭਾਈ,
ਬੁਲਬੁਲੇ ਬੰਨ ਦਿਆਂਗੇ ਚਾਰ ਕਿ ਨਹੀਂ?
ਬੁਲਬੁਲੇ ਕੁਛ ਹੀ ਬੰਨੀ ਚੱਲੋ।
ਮੇਰੇ ਵਾਲਾ
ਆ ਜਾ
ਪੂਰੀ ਗੱਜ ਵੱਜ ਕੇ ਵਿਆਹ ਕੇ ਲਿਆਵਾਂਗੇ, ਐ
ਭਾਈ ਪੂਰੀਆਂ ਬਿੜਕਾਂ ਲੈਂਦਾ ਫਿਰਦਾ ਸੀ।
ਆ ਜਾ, ਤੈਨੂੰ ਮੈਂ ਗੱਲ ਦੱਸਾਂ।
ਕੋਈ ਮਾੜੀ ਮੋਟੀ ਗੱਲ ਥੋੜੀ।
ਜਾ ਨਾ ਚਾਹ ਪਾਣੀ ਤਾਂ ਪੀ ਜੋ।
ਮੈਂ ਕਿਹਾ ਪੀਤੀ ਹੀ ਆ, ਪਰਵਾਹ ਨਾ ਮੰਨ।
ਚੰਗਾ ਬਾ ਪਿਆ ਤਾਂ ਚਾਹ ਪਾਣੀ ਤਾਂ ਚੰਗਾ।
ਬਸ ਕਰਾ ਦੇ ਖਿੱਚ ਕੇ ਦਾ ਪਵਾ ਦੇ।
ਹਾਂ ਬਸ ਮੈਂ ਕਿਹਾ ਫਿਕਰ ਹੀ ਨਾ ਕਰ। ਚੱਲ ਵਾਹ ਪਾਲਿਆ, ਵਧਾਈਆਂ ਭਾਈ।
ਜਦੋਂ ਮੇਰੇ ਛਾਂ ਪੈ ਗਈ ਬਸ ਗੱਲ ਸਿਰੇ ਚੜ ਗਈ ਹੁਣ।
ਵਾਹ ਓਏ ਚੰਦ ਤੇਰੇ ਆਉਂਦਾ
ਸਾਹਬ ਤਾਂ ਤੇਰੇ ਪਾਊਗਾ ਕਿਸੇ ਨਾ ਕਿਸੇ ਲੋੜ, ਜਦੋਂ ਅਗਲੇ ਨੇ ਕਹੇ ਤਾਂ ਗੱਲ ਹੈ।
ਕਹਿ ਤਾ ਹਾਂ, ਹੁਣ ਤੂੰ ਪਤਾ ਨਹੀਂ ਕਿੰਨੇ ਕੀਤਾ ਉਹਨੇ,
ਇਹ ਵੀ ਮਾਣਾ ਆਪਾਂ
ਆਪਾਂ ਨਹੀਂ ਭਰਾਵਾ,
ਉਹੀ ਤਾਂ ਹੋਊ ਗੱਲ।
ਆਹ ਆਹ
ਆਪਾਂ ਇਹ ਕੰਮ ਚ ਨਾ ਆਪਾਂ ਦਾ ਰੁਪਈਆ ਵੀ ਨਹੀਂ ਲੈਣਾ।
ਲੈ ਬਾਬਾ ਓਏ
ਹਾਂ
ਯਾਰ ਹੀ ਆ ਗਿਆ।
ਗੱਲ ਪੱਕੀ ਆ ਹੁਣ, ਜਦੋਂ ਮੈਨੂੰ ਵੀ ਹੌਸਲਾ ਹੋ ਗਿਆ ਹੁਣ।
ਲੈ ਬਣ ਗਿਆ ਕੰਮ, ਮੰਨ ਗਿਆ ਫਿਰ ਹੁਣ ਠੀਕ ਹੈ ਨਾ ਮਕਾਨ?
ਮਹਾ ਯਾਰ ਪਰਵਾਹ ਨਾ ਕਰ, ਪੂਰਾ ਪੂਰਾ। ਓ
ਕਿਹੜਾ ਓਏ?
ਕੀ ਹਾਲ ਹੈ?
ਠੀਕ ਆ, ਵਧੀਆ, ਤੂੰ ਦੱਸ।
ਹੋਰ
ਠੀਕ ਹੈ ਜਾਂ ਤੂੰ ਦੱਸ।
ਵਧੀਆ ਵਧੀਆ, ਹੋਰ ਪਰਿਵਾਰ ਠੀਕ?
ਕਿੱਧਰ ਫਿਰਦੇ ਸੀ?
ਅਸੀਂ ਤਾਂ ਇੱਧਰ ਹੀ ਆਏ ਸੀ ਬਸ।
ਅੱਛਾ, ਕੰਮ ਆਈ
ਮੈਂ ਉਰੇ ਆ, ਤੈਨੂੰ ਕੰਮ ਦੱਸਾਂ।
ਕੀ?
ਉਹ ਕੰਮ ਦੱਸਦਾ ਮੈਂ ਤੈਨੂੰ, ਐ ਕਹਿੰਦਾ ਸਾਡੇ ਵਾਲੇ ਮਲੰਗ ਤੋਂ ਤੂੰ ਕੀ ਭਾਲਦਾ ਆ ਰਿਸ਼ਤੇ ਬਾਰੇ?
ਉਰੀ ਦੱਸ, ਉਰੀ ਦੱਸ ਦੇ ਕੀ ਕਹਿਣਾ। ਕੀ ਭਾਲਦਾ?
ਤੂੰ ਰਹਿਣ ਦੇ, ਉਹ ਸੌ ਸੌ ਨਸ਼ਾ ਕਰਦਾ ਯਾਰ ਇਹ।
ਉਹ ਤੂੰ ਕੰਮ ਕਰ ਓਏ, ਸਾਡੀ ਮੇਰੀ ਛਾਂਪ ਬਣ ਗਈ, ਸਾਲਾ ਬਣਿਆ ਟਾਇਰਾਂ ਦਾ।
ਕੀ ਆਦਾ ਓਏ?
ਉਹ ਰਹਿਣ ਦੇ ਯਾਰ।
ਇਹ ਤਾਂ ਐਂ ਕਹਿੰਦਾ, ਇਹ ਤਾਂ ਐਂ ਕਹਿੰਦਾ ਸਾਡੇ ਵਾਲੇ ਬਚਨੇ ਤੋਂ ਕਹਿੰਦਾ ਕੀ ਭਾਲ ਨੂੰ ਰਿਸ਼ਤਾ ਹੈ।
ਐਵੇਂ ਨਾ ਭਾਨੀਆਂ ਮਾਰਿਆ ਕਰੋ
ਹਾਂ,
ਉਹ ਮੈਂ ਕਿਹਾ ਮਲੰਗ ਬੰਦਾ ਮੈਂ, ਕੁੜੀ
ਇਹਨਾਂ ਨੂੰ, ਨਾ ਵੀ ਤੁਹਾਨੂੰ ਜ਼ਮੀਨ ਚਾਹੀਦੀ ਹੈ, ਤੁਹਾਨੂੰ ਐ ਮਰੀ ਜਾਣਾ ਕੰਮ
ਸੋਨੂੰ ਜੋ ਜ਼ਮੀਨ ਦਾ ਹੌਸਲਾ ਹੈ।
ਭੁੱਖੀ ਮਰੀ ਜਾਊ ਯਾਰ।
ਕਰਾਂਦਾ ਮਰੀ ਜਾਊ ਭੁੱਖੀ
ਸੋਨੂੰ ਜ਼ਮੀਨ ਦਾ।
ਚੰਦ ਤੈਨੂੰ ਤਾਂ ਆਪਦਾ ਲਾਲਚ ਹੈ ਯਾਰ ਵੀ।
ਨਹੀਂ। ਆ ਭਾਲਦਾ ਤੂੰ ਦੇ ਲਿਆ ਕਰ।
ਲੈ, ਤੂੰ ਤਾਂ ਆਪਦਾ ਲਾਲਚ ਹੈ,
ਨਹੀਂ
ਹਾਂ,
ਤੈਨੂੰ ਐ ਵੀ ਮੈਂ ਦਵਾ ਦਵਾ।
ਤੂੰ ਫਿਰ ਤੂੰ ਵਗ ਜਾ,
ਅੱਗੇ ਤੂੰ 20 ਕਰਾ ਤੇ ਕਿਹੜਾ ਤੂੰ ਸਿਰੇ ਚੜਤਾ, ਰੇਕ ਭੱਜ ਜਾਂਦੀ ਆ, ਦਾਗ ਲਾ ਕੇ ਝਾੜੂ
ਸਾਰੇ ਸਿਰੇ ਚੜੇ ਆ ਐ ਮਰੀ, ਤੂੰ ਵਗ ਜਾ ਕਰ ਕੋਲੇ। ਚੱਲ ਇਹਦਾ
ਇਹ ਨਹੀਂ ਭਾਈ ਦੀ,
ਲਾ ਜਾਂਦੇ।
ਐਵੇਂ ਭਾਨੀ ਮਰੀ ਇਹ ਸਾਡੇ
ਇਹ ਨਹੀਂ ਭਾਈ ਦੀ ਬਸ। ਹਾਂ
ਉਹ
ਪੱਕੇ ਕੰਮ ਨੇ,
ਪੱਕ
ਰਹਿਣ ਦੇ, ਤੂੰ ਉਹ ਨਾ ਕਰੀ ਯਾਰ,
ਉਹ ਕੀ ਨਾ ਕਰੀ,
ਸਾਡਾ ਜਿਹੜਾ ਭੀਤੀ ਡੰਡਾ ਲੱਗ ਗਿਆ
20 ਨੂੰ ਕਰਾ ਤੇ ਤੂੰ।
ਹੁਣ ਤਾਂ ਪੱਕੇ ਕੰਮ ਹੋ ਗਏ ਬਾਈ, ਤੁਹਾਡੀ ਇੱਕ ਤੇ ਦੀਵਾ ਬਾਲਿਆ ਗਿਆ। ਹਾਂ,
ਬਾਲਿਆ ਗਿਆ ਬਾਈ ਇਹ ਤਾਂ।
ਚੱਲ।
ਜਾ ਉਹ ਤੂੰ ਪਰੇ ਭਾਨੀ ਮਾਰਨ ਵਾਲੀ ਕੋਲੇ ਖੜੇ ਆ।
ਬੜੇ ਆ ਯਾਰ, ਹੈ
ਲੈ ਛੋਕਰੀ ਚੱਲ ਮੜਾ ਜਾ ਦਵਾ ਦਵਾ ਸੁੱਚੀ ਵਾਲੀ ਅੱਜ ਬੋਤਲ ਲੈ ਜਾ ਓਏ।
ਠੋਕਰ ਦਾ। ਹਾਂ ਬਾਬਾ ਯਾਰ, ਤੂੰ ਤਾਂ ਗੇੜਾ ਬੰਨ ਰੱਖਿਆ, ਜੇ ਕੋਈ 10 ਰੁਪਏ ਦਵਾਏਗਾ ਤਾਂ ਠੀਕ ਆ ਯਾਰ।
ਗੇੜਾ ਕੀ ਅਗਲੇ ਦਾ ਕੋਈ ਹੱਲ 10 ਰੁਪਈਆ ਤੇ ਡਿੱਗ ਪੈਣਾ ਤੂੰ ਤਾਂ ਯਾਰ।
ਓਏ ਊਂ ਤਾਂ ਉਹਨੇ ਮੈਨੂੰ ਸਾਹ ਪਿਆ ਆ, ਤੂੰ ਵੀ ਪਿਆ ਆ।
ਆਊ ਅੱਜ।
ਓਏ ਉਹ ਨਹੀਂ ਯਾਰ, ਮੈਂ ਵੀ ਬਚਨੇ ਨੇ ਮੈਨੂੰ ਸਾਹ ਪਿਆ, ਕਹਿੰਦਾ ਤੇਰੇ ਛਾਂ ਪਾ ਦਾਂਗੇ।
ਹਾਂ ਹਾਂ, ਤੈਨੂੰ ਕਹਿਤਾ ਯਾਰ ਤੂੰ ਭੈਣ ਦੀ ਬੁੰਡ ਛਾਂਪ ਗਿਆ ਫਿਰ ਰੁਪਏ 20,000 ਦਵਾ ਦੂੰ ਬਸ ਗੱਲ ਨਿਬੜੀ।
ਬਸ ਠੀਕ ਆ, ਬਸ ਠੀਕ ਆ।
ਕਿਉਂ ਐਵੇਂ ਕੁੱਤਿਆਂ ਵਾਂਗੂ ਕਰੀ ਜਾਂਦਾ ਤੂੰ? ਸੱਦ ਤੜਕੇ ਦਾ ਦਿੱਤੀ ਜਾਂਦਾ ਤਾਂ ਆਇਆ ਨਹੀਂ ਕਰਿਆ ਨਹੀਂ।
ਉਹ ਤਾਂ ਮੇਰੇ ਕੋਲੇ ਫੋਨ ਆਇਆ ਸੀ, ਕਹਿੰਦਾ ਬਈ ਅੱਜ ਆਊਂਗਾ।
ਹਾਂ ਆਊਗਾ ਕਵੇਲੇ ਵਾਲਾ ਕਰਤਾ ਯਾਰ, ਆਊਗਾ ਤਾਂ ਹੈਗਾ, ਚਿੱਕੀ ਛਿਪ ਗਈ।
ਹਾਂ ਆਊਗਾ। ਤੂੰ ਐਂ ਕਰ, ਬਚਨੇ ਨੂੰ ਪੁੱਛ ਕੇ, ਤੂੰ ਐਂ ਕਰ, ਮੇਰੇ ਹਿਸਾਬ ਚ ਘੰਟਾ ਕੁ ਹੋ ਗਿਆ ਉਦੋਂ ਫੋਨ ਆਇਆ ਸੀਗਾ, ਕਹਿੰਦਾ ਮੈਂ ਲਵੀ ਆ ਗਿਆ ਤੇ ਮੈਨੂੰ ਲੱਗਦਾ ਆਉਣ ਵਾਲਾ ਹੋਊ ਉਹ।
ਹਾਂ ਹਾਂ ਬਸ ਇਹਨੂੰ ਲੱਭ ਟੈਲੀ।
ਤੇ ਬਚਨੇ ਨੂੰ ਫੋਨ ਲਾ ਕੇ ਪੁੱਛ ਵੀ ਕਿੱਥੇ ਆ।
ਉਹ ਯਾਰ ਨਮੇੜ ਗਏ ਪਰੇ, ਮੈਨੂੰ ਵੀ ਆਇਆ ਭਾਰ ਲੈ ਗਏ ਯਾਰ ਪਰੇ ਜੱਟ ਹੀ ਨਾਲ ਪਰੋ
ਹੋਰ ਕਿਤੇ ਭੈਣ ਦਾ ਲੈਣਾ ਬਾਹਰ ਹੀ ਨਾ ਫਿਰਦਾ ਹੋਵੇ ਕਿਤੇ ਯਾਰ। ਤਾਂ ਮੇਰੇ ਉਹ ਆ ਕੂਲ ਲਿਪ ਜੀ
ਲਾ ਲੈਂਦੇ ਪੋਰਾ ਯਾਰ, ਯਾਰ ਹੀ ਬੜੀ ਉਹ ਨਹੀਂ ਖੋਲਿਆ ਮੇਰੇ ਕੋਲੇ ਹੋ ਯਾਰ ਹੀ ਬੜੀ ਦੁਖੀ ਜਾਂਦੀ ਹੈ ਯਾਰ।
ਲਿਆ,
ਲੈ ਬਣਾ ਸ਼ੌਂਕ ਦਾ ਬਣਾਈ ਵਧੀਆ ਇੱਕ ਲੰਬੜ ਮੈਂ ਲਾਉਣਾ ਟੈਲੀਫੋਨ ਕੋ।
ਉਹ ਬੱਲੇ ਪੁੱਛ ਉਹਨੂੰ ਫੋਨ ਲਾ ਕੇ, ਕਿਤੇ ਬਾਹਰ ਹੀ ਨਾ ਭੈਣ ਦਾ ਲੰਨ ਕਿਤੇ ਵਗ ਗਿਆ ਹੋਵੇ ਨਾ।
ਨਾ ਨਾ ਜਾਣਾ ਤਾਂ ਕਿੱਧਰ ਆ?
ਛੜੇ ਬੰਦੇ ਦਾ ਕੰਮ ਤਾਂ ਗਲਤ ਹੀ ਹੁੰਦਾ
ਨਹੀਂ ਨਹੀਂ ਕਿੱਧਰ ਜਾਣਾ, ਇੱਥੇ ਹੀ ਆ, ਇੱਥੇ ਹੀ ਆ।
ਹੈਂ।
ਟੱਕਰਿਆ ਸੀ ਤੜਕੇ, ਮੈਨੂੰ ਕਹਿੰਦਾ ਕਿਵੇਂ ਕਰੇਗਾ, ਮੈਂ ਕੋਈ ਹੋਰ ਬਾਈ ਬਾਚਨੋ
ਹੈਲੋ। ਵਧੀਆ ਬਾਈ ਵਧੀਆ। ਚੰਦ, ਕੀ ਹਾਲ ਨੇ?
ਵਧੀਆ ਵਧੀਆ,
ਹੋਰ ਕੀ ਬਣਦਾ ਹੈ?
ਕੁਛ ਨਹੀਂ ਬਸ ਤੇਰੇ ਕਾਰੋਬਾਰ 'ਚ ਹੀ ਫਿਰਦਾ ਸੀ। ਕਿੱਥੇ ਗਿਆ?
ਮੈਂ ਪਾਣੀ ਲਾਈ ਜਾਂਦਾ ਯਾਰ ਖੇਤ।
ਔਰ ਤੂੰ ਐਂ ਕਰ ਫਿਰ ਯਾਰ, ਉਹਨਾਂ ਕੁੜੀ ਦਾ ਪਿਓ ਆਉਂਦਾ ਸੀ ਮਾੜਾ ਜਿਹਾ ਦੇਖਣ ਨਿਗਾਹ ਮਾਰਨ।
ਅੱਛਾ, ਹੁਣੀ ਆਉਂਦਾ ਕਿ?
ਆਹੋ ਊਂ ਤਾਂ ਗੱਲ ਹੋਈ ਹੈ ਸਾਰੀ, ਪਾਲੇ ਕਲੀ ਮੋਟਰ ਤੇ ਆ ਜਾ।
ਹਾਂ
ਅੱਛਾ, ਪਾਲੇ ਵਾਲੀ ਮੋਟਰ ਤੇ ਆਵਾਂ?
ਆਹੋ ਆਹੋ, ਇੱਥੇ।
ਠੀਕ, ਹਾਂ ਹਾਂ ਬਾਈ, ਲਿਆ ਦਵਾ ਦਵਾ, ਕੋਈ ਨਹੀਂ, ਆ ਗਿਆ ਮੈਂ ਤਾਂ।
ਐਡਾ ਹਾਬੜਾ
ਉਹ ਨਵੇੜ ਜੇ ਪਰੇ ਯਾਰ।
ਆਓ ਖਿੱਚ ਕਰ ਮਾੜੀ ਜੀ।
ਆਹ ਕੋਈ ਨਹੀਂ, ਕੋਈ ਨਹੀਂ, ਠੀਕ ਆ।
ਹੋਰ ਆ ਗਿਆ, ਆ ਗਿਆ।
ਲੈ ਇਹ ਤਾਂ ਇੱਥੇ ਹੀ ਫਿਰਦਾ ਓਏ।
ਖੇਤ ਹੀ ਫਿਰਦਾ ਗੱਲ ਨਾ, ਬੜਾ ਹਾਬੜਿਆ ਪਿਆ ਹਨਾ, ਕਹਿੰਦਾ ਛੇਤੀ ਲਿਆ।
ਹਾਂ, ਉਹ ਹੁੰਦਾ ਹੀ ਅਗਲੇ ਨੂੰ ਯਾਰ ਵੀ ਉਹ ਤੋਂ ਠੰਡ ਟੱਪੀ ਜਾਂਦੀ ਆ।
ਕੀ ਠੰਡ ਟੱਪੀ ਜਾਂਦੀ ਐ।
ਵੀ ਵਿਆਹ ਦਾ ਮੂਹਰੇ ਗਰਮੀ ਹੋ ਜੂ ਫਿਰ ਮੁੜਕੋ ਮੁੜਕੀ ਕੱਪੜਿਆਂ ਚ ਅਗਲਾ ਕਹਿੰਦਾ ਮੁਸ਼ਕ ਮਾਰਨੀ।
ਇੱਕ ਤਾਂ ਤੂੰ ਐਵੇਂ ਨਾ ਭਕਾਈ ਮਾਰੀ ਜਿਹੇ ਜੀ ਮੇਰੇ ਕੋਲੇ ਮਾਰਤੀ, ਠੀਕ ਆ।
ਕਾਹਦੀ ਪਕਾਈ?
ਕੁੜੀ ਦਾ ਹੁਆ ਪਿਓ ਤੇ ਤੂੰ ਭਕਾਈ ਮਾਰੋ ਹਟਦਾ ਨਹੀਂ।
ਅੱਛਾ, ਮੈਂ ਕੀ ਬੁੰਡ ਮਾਰਨੀ ਉਹਦੀ, ਮੈਂ ਕਾਹਦੀ ਪਕਾਈ ਮਾਰੀ ਨੂੰ?
ਉਹੀ ਡਬਲ ਗੱਲਾਂ ਹੀ ਕਰੀ ਜਾਂਦਾ, ਡਬਲ ਗੱਲਾਂ ਹੀ।
ਕਾਹਦੀ ਡਬਲ ਯਾਰ ਕਰੀ ਜਾਣਾ, ਜਿਹੜੀ ਗੱਲ ਕਰਨ ਵਾਲੀ ਆ ਕਰਦਾ ਮਰੀ ਜਾਂਦਾ ਤੂੰ।
ਹਾਂ, ਕਰਨ ਵਾਲੀਆਂ ਨਾਲੇ ਹੋਰ ਉੱਥੇ ਨਹੀਂ ਕਹਿਤਾ ਸੀ ਕੁੜੀ ਨੂੰ ਦੋ ਕੱਪੜਿਆਂ ਚ ਲਿਆਵਾਂਗੇ ਅੱਗੇ ਪੱਟ ਕਰ।
ਠੀਕ ਹੈ ਤਾਂ ਉਹ ਫੇਰ ਉਹ ਗੱਲ ਸਿਆਣੇ ਬੰਦੇ ਦੀ ਕਰਨ ਦੀ ਹੁੰਦੀ ਆ। ਮੈਂ ਕਿਹੜਾ ਦੇਖਣੀ ਆ ਮੇਰੇ ਵੱਲੋਂ, ਭਾਵੇਂ ਜਮੀ ਨੰਗੀ ਲਿਆਵੇ, ਮੈਂ ਕੀ ਲੈਣਾ।
ਆ ਦੇ ਹਟਦਾ ਹਟਦਾ ਕੀ ਨੰਗੀ ਲੈ ਉਹ ਮਾਰੀ ਜਾਂਦਾ ਭਕਾਈ ਯਾਰ।
ਓਏ ਉਹ ਗੱਲ ਆਪਾਂ ਕਰਦੇ ਆ ਵੀ ਮੇਰਾ ਤਾਂ ਕੀ ਲੋੜ, ਆਪਾਂ ਤਾਂ ਕਰਾਉਣ ਵਾਲੇ ਆ ਭਾਈ।
ਹਾਂ, ਐਵੇਂ ਨਹੀਂ ਬਾਹਲਾ ਬੋਲਦੇ ਹੁੰਦੇ।
ਸੋਹਣੀ ਬਹੁਤ ਹੈ ਓਏ।
ਵਧੀਆ ਠੀਕ ਆ।
ਅੱਛਾ ਜੀ,
ਹਾਂ, ਸਾਡੀ ਤਾਂ ਹੁਣ ਸਕੀਰ ਹੀ ਪੈਂਦੀ ਆ, ਮੈਂ ਕੀ ਆਖਾਂ ਹੁਣ ਤੈਨੂੰ।
ਮੈਂ ਗੱਲ ਕਰ ਜਵਾਕ ਜੇ ਲਿਆਣਾ ਨਹੀਂ, ਮੈਂ ਹੀ ਲੈ ਲੈਂਦਾ ਯਾਰ।
ਹਾਂ, ਤੇਰੇ ਕੋਲ ਤਾਂ ਭੈਣ ਦੇ ਨਾਲ ਘੱਟ ਨਹੀਂ ਹੈ।
ਇਹਨੂੰ ਗੱਲ ਕਰਦੇ ਘਰੇ ਜਵਾਕ ਲੜਨਗੇ ਨਹੀਂ, ਖੇਤ ਰਹਿ ਪਿਆ ਕਰਦੇ ਹਨਾ, ਵਿਆਹ ਹੀ ਕਰਾ ਲੈਂਦੇ।
ਐਵੇਂ ਨਾ ਜਵਾਕਾਂ ਤੋਂ ਬੁੰਡ ਤੇ ਖਾਈ ਜਾਈ ਬਿਨਾਂ ਗੱਲ ਤੋਂ।
ਨਾ ਨਾ, ਹੁਣ ਤਾਂ ਕਾਹਨੂੰ ਟਾਲ ਕਰਤੀ।
ਹਾਂ, ਟਾਲ ਕਰਤੀ ਨਾਲੇ ਹੋਰ ਭੈਣ ਦਾ ਨਾ ਰਾਜਾ ਤੂੰ ਵੀ ਚਾਰ ਵਿਆਹ ਕਰਾਏਗਾ।
ਉਹ ਨਹੀਂ, ਠੰਡ ਸੀ, ਤੇਰੀ ਬੇਬੇ ਤਾਂ ਬਹੁਤ ਬਿਮਾਰ ਜਿਹੀ ਰਹਿੰਦੀ ਹੈ ਨਾ।
ਹਾਂ, ਬਿਮਾਰ ਜੀ ਰਹਿੰਦੇ ਪਿੰਡ 'ਚ ਕੀ ਖੜਦਾ ਤੂੰ?
ਆਪਾਂ ਤਾਂ ਊਈਂ ਮਾੜਾ ਚੰਗਾ। ਇੱਕ ਗੱਲ ਹੋਰ ਆ, ਬਾਅਦ ਚ ਬਣੀ ਨਿਗਾਹ ਰੱਖਾਂਗੇ ਹਨਾ, ਵਿਆਹ ਹੋ ਗਿਆ ਜਦੋਂ ਵੀ ਸਿਰ ਤੇ ਹੱਥ ਰੱਖਾਂਗੇ, ਸਕੀਰੀ ਦਾ ਕੰਮ ਆ।
ਹਾਂ, ਕਿਵੇਂ ਕਿਵੇਂ ਨਿਗਾਹ ਰੱਖਾਂਗੇ? ਉਹ ਤਾਂ ਹੁਣ ਰੱਖਣੀ ਪਊ ਆਪਾਂ ਨੂੰ ਨਿਗਾਹ।
ਮੈਂ ਸਾਰਾ ਕੁਛ ਹੀ ਰੱਖ ਦੂੰ, ਮੈਂ ਹੀ ਜਾਇਆ ਕਰੂੰ।
ਕੀ ਸਾਰਾ ਕੁਝ ਰੱਖ ਦੇਗਾ?
ਵੀ ਸਿਰ ਤੇ ਹੱਥ ਪੂਰੇ ਹੀ ਰੱਖੂੰ, ਕੀ ਪਤਾ ਕੰਮ ਬਣ ਜੇ ਕਿ ਨਹੀਂ।
ਉਹ ਪੂਰਾ ਰੱਖੇਗਾ। ਕੰਮ ਕਿਵੇਂ?
ਵੀ ਚਾਹ ਪਾਣੀ ਨੂੰ ਵੀ ਕੋਈ
ਚਾਹ ਪਾਣੀ ਦਾ ਹੁਣ ਕਰੇ ਹੀ ਕਰੂ ਯਾਰ,
ਨਹੀਂ, ਵੀ ਕੋਈ ਚੀਜ਼ ਵਾਸਤੇ ਲੈਣੀ ਦੇਣੀ, ਮਤਲਬ ਵਰਤੇਵਾ ਬਣ ਜੇ।
ਤੇ ਬਰਥੇਵਾ ਬਣ ਜੂ। ਨਾਲੇ ਇੱਕ ਗੱਲ ਹੋਰ ਆ, ਭੈਣ ਦੇ ਨੂੰ ਨਾ ਕਿਤੇ ਬੁੰਡ ਕੁੱਟਣ ਤੇਰੇ ਡਰਾਈਵਰ ਵਰਗੇ ਹਨਾ ਵੀ।
ਹਾਂ ਕਿਹੜੀ?
ਹੈਂ,
ਨਾ ਨਾ, ਉਹਨਾਂ ਦਾ ਕੀ ਮਤਲਬ, ਅਗਲਾ ਮਾਲਕ ਕਹਿੰਦਾ ਜਦੋਂ ਯਾਰ।
ਉਹ ਫਿਰ ਆਪਣੀ ਤਾਂ ਬਾਕ ਨਹੀਂ ਜਾਗਦੇ ਕਰਾਂ। ਹੈਂ, ਹਾਂ,
ਉਹ ਤਾਂ ਹੋਰ ਰੌਲਾ ਨਾ, ਡਰਾਈਵਰ ਦੇ ਘਰ ਦੀ ਪੁੱਛ ਲਈ ਸੀ ਨੇ ਬਚਨੇ ਨੇ, ਤੇ ਉਹ ਮਤਲਬ ਤਾਂ ਹੀ ਤਾਂ ਕਲੇਸ਼ ਪਿਆ ਇਹਨਾਂ ਦੇ।
ਕਿਹਨੇ? ਅੱਛਾ, ਫਿਰ ਤਾਂ ਇੱਜ਼ਤ ਹੌਲੀ ਹੈ।
ਲੋਕਾਂ ਦਾ ਹੌਲਾ ਜਦ ਮਰਦਾ ਅਗਲਾ ਕੀ ਕਰੂਗਾ ਯਾਰ, ਤੇ ਭੈਣ ਦੀ ਬੁੰਡ ਚ ਜਾਵੇ, ਮੋੜ ਕੇ ਬੁੰਡ ਚ ਲੈਣੀ ਆ।
ਉਹ ਗੱਲ ਵੀ ਸਹੀ ਆ। ਹੁਣ ਆਪਣੀਆਂ ਮਿੰਨਤਾਂ ਕਰਦੇ ਆ ਉਹ ਵੀ ਤੁਸੀਂ ਭੈਣ ਦੇ
ਉਹ ਕਹਿੰਦਾ ਬਾਈ ਸਿਆਲ ਦੀ ਰੁੱਤ ਆ, ਕਦੇ ਉਸ ਬਾਹੀ ਤੇ ਕਦੇ ਉਸ ਬਾਹੀ ਤੇ ਪਿਸ਼ਾਬ ਕਰਨ ਆਈ, ਉਹਨੇ ਪੁੱਛ ਲਈ।
ਨਾ, ਉਹਨਾਂ ਦਾ ਹੱਕ ਨਹੀਂ ਬਣਦਾ ਬਾਬਾ ਯਾਰ ਵੀ ਚੱਲ ਉਹ ਕਰ ਦੇਣ ਮਾੜਾ ਮੋਟਾ ਠੰਡਾ ਕੀ ਭੈਣ ਦੇ ਲੈਣਾ ਬੁੰਡ ਪਾੜਦੀ।
ਠੰਡਾ ਤੱਤਾ ਬਾਈ ਮੈਂ ਤੈਨੂੰ ਦੱਸਿਆ, ਇਹ ਠੰਡਾ ਤੱਤਾ ਔਖਾ ਕੰਮ, ਬੁੰਡ ਪੜਵਾਉਣੀ ਅਗਲੇ ਨੇ।
ਹੈਂ, ਹਾਂ, ਨਾ ਕੀ ਬੁੰਡ ਪਾੜਦੀ ਉਹਦੀ ਮੈਂ।
ਉਹਨਾਂ ਦਾ ਕੀ ਆ, ਚਾਰ ਬੋਕੀਆਂ ਇਹ ਮਾਰ ਲੈਂਦਾ, ਬੋਰ ਚੋਂ ਪਾਣੀ ਮੁੱਕਿਆ ਕਦੇ?
ਹਾਂ ਨਾ, ਹੁਣ 2 ਕਿੱਲੇ ਭੈਣ ਦੇ ਲੈਣੇ ਦੇ ਜੇ 30 ਲੱਖ ਨੂੰ ਕਿੱਲਾ ਲਾਈਏ 60 ਲੱਖ ਦੇ ਬਣਦੇ ਆ।
ਹਾਂ, ਫਿਰ ਹੋਰ ਵੀ ਹਿਸਾਬ ਅਗਲਾ ਦੇਖਦਾ ਵੀ 60 ਲੱਖ ਦੇ 2 ਕਿੱਲੇ ਵੀ ਜੇ ਦਿੱਤੇ, ਭਵਾਂ ਦੀ ਰੋਜ਼ ਨਿੱਤ ਨਵੀਂ ਲਿਆ 500 ਚ 60 ਲੱਖ ਤਾਂ ਨਹੀਂ ਖਾਂਦਾ ਅਗਲਾ, ਐਂ ਵੀ ਹਿਸਾਬ ਲਾਉਂਦਾ।
ਹੈਂ, ਹਾਂ ਹਾਂ, ਨਿੱਤ ਨਵੀਂ ਤਾਂ ਕੀ ਬੁੰਡ ਚੱਲੇ ਨੇ ਗੱਲ ਤਾਂ ਉਹ ਯਾਰ ਤੂੰ।
ਉਹ ਗੱਲ ਆ, ਉਦੋਂ ਘੱਟ ਖਰਚਾ ਪੈਂਦਾ।
ਹਾਂ,
ਮੈਂ ਅੱਜ ਗੱਲ ਆਇਆ ਹੋਇਆ, ਵਿਆਹ ਨਾਲੋਂ ਘੱਟ ਖਰਚਾ ਪੈਂਦਾ ਜੇ ਊਂ ਚੱਲਣਾ ਤੂੰ।
ਕਿਵੇਂ ਕਿਵੇਂ ਵੀ?
ਜਿਵੇਂ ਹੁਣ ਵਿਆਹ ਕਰਾ ਲਿਆ ਤੂੰ, ਮਤਲਬ ਕਿਸੇ ਵੀ ਬੰਦੇ ਨੇ 5-6 ਹਜ਼ਾਰ ਰੁਪਇਆ ਮਹੀਨੇ ਦਾ ਬੱਟ ਤੇ ਦਵਾਈ ਬੂਟੀ ਜਾਣ ਆਉਣ ਦਾ, ਕੱਪੜਾ ਲੀੜਾ ਪਾ ਕੇ 10 ਚ ਪੈਂਦੀ ਆ, ਬਾਕੀ ਚਾਹ ਗੁੜ ਖਾਊ, ਰੋਟੀ ਖਾਊ।
ਹੂੰ। ਹਾਂ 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 ਹਾਂ
20,000 ਭਿੜਦਾ ਮਹੀਨੇ ਦਾ, 20 ਨਾ 10 ਤਾਂ ਭਿੜਦਾ ਮੈਂ ਜੋੜਿਆ, ਭਿੜ ਗਿਆ 10, ਮਹੀਨੇ ਦਾ ਕਿੰਨਾ ਹੋ ਗਿਆ?
ਹਾਂ ਹਾਂ, ਭਿੜਦਾ ਭਿੜਦਾ, ਹਾਂ।
30,000।
30,000।
ਤੇ 12 ਮਹੀਨਿਆਂ ਦਾ ਬਾਹਰ ਚ ਹੀ ਆ 36, 3,60,000, 4 ਲੱਖ ਚ ਪੈ ਗਈ ਸਾਲ ਚ।
ਹਾਂ ਹਾਂ ਹਾਂ
ਜੇ ਤੂੰ ਪੰਜਵੇਂ ਸੱਤਵੇਂ ਦਿਨ ਹਜ਼ਾਰ ਚ ਕਰਦਾ ਵਿਆਹ ਬਾਹਰ ਅੰਦਰ, ਤੇ 4 ਹਫ਼ਤੇ ਆ ਗਏ ਮਹੀਨੇ 4000, ਬਾਹਰੋਂ ਚੋਂ ਕੱਢਤਾ 50,000 ਸਾਲ ਚ ਖਾਂਦਾ ਨਹੀਂ, ਨਾਲੇ ਨਿੱਤ ਨਵੀਂ।
ਹਾਂ, ਕਰਦਾ, ਠੀਕ ਹੈ, ਸਮਝ ਗਿਆ। ਹਾਂ, ਚਾਰ।
ਕਿੱਥੇ 4 ਲੱਖ, ਤੈਨੂੰ 3.5 ਲੱਖ ਬਚਤ ਆ।
ਹਾਂ, ਆਹ ਤਾਂ ਗੱਲ ਤੇਰੀ ਜਮਾਂ ਸਿਆਣੀ ਹੈ।
ਲੈ ਰਿਜ਼ਲਟ ਕੱਢੇ ਆ, ਨਾਲੇ ਕੋਈ ਖਰਚਾ ਨਹੀਂ, ਮੁਕਤੋਂ ਮੁਕਤੀ ਕੋਈ ਠੀਕ ਆ।
ਗੱਲ ਕਰ, ਬਾਅਦ ਚ ਤੰਗ ਹੁੰਦਾ ਬਾਬਾ।
ਬਾਅਦ 'ਚ ਤਾਂ ਕੀ ਤੰਗੋ ਦਾ, ਬਾਅਦ ਚ ਸਪਰੇ ਪੀ ਲੈ, ਬਾਅਦ ਚ ਕੀ ਆ
ਸਪਰੇ ਪੀ ਲੈ ਦੂਜੀ, ਸਪਰੇ ਪੀ ਲੈ ਭੈਣ ਦੀ ਬੁੱਧੀ।
ਹੋਰ। ਹੁਣ ਫਿਰ ਕੋਈ ਹੱਲ ਵੀ ਹੈ?
ਹਾਂ ਹਾਂ, ਹੱਲ ਹੈ, ਲੈ ਚੱਲ ਚੱਲ ਗਏ।
ਸਿਆਣੀ ਗੱਲ ਕਰੀ ਆ।
ਹੈਂ, ਪੁੱਛਾਂ ਫੋਨ ਕਰਕੇ ਵੀ ਕਿੱਥੇ ਆ ਗਿਆ।
ਪਿੱਛੇ ਕਲੀ ਵਾਲੀ ਪਾਰਟੀ ਓਏ,
ਹੈਂ?
ਕਲੀ ਵਾਲੀ ਪਾਰਟੀ। ਕੀ ਗੱਲ ਆਇਆ ਓਏ?
ਹੈਲੋ ਹੈਲੋ, ਕਿਵੇਂ ਹੋ ਬਜ਼ੁਰਗੋ?
ਠੀਕ ਆ, ਠੀਕ ਆ।
ਤੇ ਕਿੱਥੇ ਜੇ ਆ ਗਈ ਜੀ?
ਬਸ ਆਈ ਜਾਂਦੇ ਆ, ਪਹੁੰਚਣ ਵਾਲੇ ਆ।
ਪਹੁੰਚਣ ਵਾਲੇ ਹੋ?
ਹਾਂ।
ਹੈਲੋ ਮਾਸਟਰ ਜੀ, ਚੰਦ ਬੋਲਦਾ।
ਹਾਂ ਹਾਂ, ਬੋਲ ਚੰਦ।
ਅਸੀਂ ਇੱਧਰ ਹੀ ਬੈਠੇ ਸੀ ਤੇ ਬਸ ਇੱਧਰ ਹੀ ਆ ਜਾਓ ਮਾਸੜਾ ਖੇਤ ਬੰਨੀ।
ਨਾ ਨਾ, ਬਸ ਅੱਡੇ ਤੋਂ ਤਾਂ ਲੈ ਆਵਾਂਗੇ।
ਅੱਡੇ ਤੋਂ ਨਹੀਂ ਆਜੂ, ਜਾਣ ਤੇ ਹੀ ਆਉਂਦਾ ਹੀ ਰਿਹਾ ਭਾਈ।
ਹੈਂ?
ਮਾੜੀ ਜਿਹੀ ਨਿਸ਼ਾਨੀ ਦੱਸ ਦਿਓ।
ਜਿਵੇਂ ਨਿਸ਼ਾਨ
ਨਿਸ਼ਾਨੀ ਬਸ ਮਤਲਬ ਵੀ ਇੱਕ ਟੋਬਾ ਆਊ ਜੀ ਤੋਂ ਛੜੇ ਹਾਣ ਮਾਰੂ ਜਮਾ ਬਦਬੋ, ਤੇ ਵਿਚਾਲੇ ਕੰਧ ਜੀ ਕੱਢੀ ਆ ਜਮਾ ਜੱਦੂ ਬੋਲਦੇ ਆ, ਤੇ ਉੱਥੋਂ ਸਿੱਧਾ ਤੁਰਿਆ ਈ।
ਠੀਕ ਹੈ।
ਗਾਹਾਂ ਕੇ ਰੂੜੀਆਂ ਜਾਉਣੀਆਂ ਤੇ ਗਾਹ ਜਾ ਪੈ ਰਿਹਾ ਹੂ, ਉੱਥੋਂ ਖੱਬੇ ਮੁੜ ਜੀ, ਖੱਬੇ ਸਕੂਲ ਆਊਗਾ, ਉੱਥੇ ਲੱਲਾ ਭੱਬਾ ਕੰਧਾਂ ਕੁੰਧਾਂ ਝੁਕੀਆਂ ਪਈਆਂ ਤੇ ਵੱਡੇ ਵੱਡੇ ਛੱਪੜ।
ਯਾਰ ਇਹ ਕੀ ਦੱਸਣਾ, ਤੂੰ ਸਿੱਧਾ ਦੱਸ।
ਪਿੰਡ ਤਰੱਕੀ ਚ ਆ ਪੂਰਾ।
ਪੂਰਾ ਜੀ ਪੂਰਾ। ਉਸ ਤੋਂ ਬਾਅਦ ਟੋਆ ਆਊ, ਗੋਡੇ ਗੋਡੇ ਪਾਣੀ ਖੜਾ ਹੋਊ ਫਿਰਨੀ ਤੇ।
ਇਹ ਤਾਂ ਮਾਸੜ ਜੀ ਉਹੀ ਕਹੀ ਜਾਂਦਾ, ਮੈਂ ਤੁਹਾਨੂੰ ਦੱਸ ਦਿਆਂ।
ਕਹੂੰ ਕਹੋ ਯਾਰ ਨਿਸ਼ਾਨੀ ਪੱਕੀ ਹੈ।
ਗਾਂਹ ਆਉਣ ਦੀ ਤਾਂ ਲੋੜ ਹੀ ਨਹੀਂ।
ਨਹੀਂ ਨਹੀਂ, ਮੈਂ ਦੱਸਦਾ ਮਾਸੜ ਜੀ, ਇੱਥੇ ਅੱਡੇ ਤੋਂ ਉੱਤਰ ਕੇ ਟੋਬੇ ਕੋਲ ਦੀ ਹੋ ਕੇ ਸਕੂਲ ਆਊਗਾ, ਸਕੂਲ।
ਸਕੂਲ ਕੋਲੇ ਪਾਣੀ ਹੋਊ ਗੋਡੇ ਗੋਡੇ ਚਰਗਲ।
ਕੀ ਪਾਣੀ ਹੋਊਗਾ?
ਲੈ ਹੈਗੀ ਫਿਰ ਨਿਸ਼ਾਨੀ।
ਇੱਥੋਂ ਸਕੂਲ ਤੋਂ ਮਾਸੜ ਜੀ ਸਿੱਧਾ ਆ ਜਾਓ, ਖੇਤ ਆ ਅਸੀਂ।
ਚਰਗਲ ਤੋਂ ਸਿੱਧਾ ਹੋ ਜੀ ਤੇ ਸਿੱਧਾ ਨੱਕ ਦੀ ਸੇਧ ਨੂੰ ਨਾਲੀ ਬੰਨੀ ਤੁਰਿਆ ਆਈ।
ਨਾਲੀ ਬੰਨੀ।
ਹਾਂ,
ਹਾਂ, ਬੱਟਾ ਉੱਤੋਂ ਦੀ ਆਈ, ਬੱਟ ਹੋ ਜਮਾ ਕੀ ਟਟੀਰੀ ਡਿੱਗਦੀ ਆ ਬੱਟ ਤੋਂ।
ਕੀ ਟਟੀਰੀ ਦਿਖਦੀ ਹੈ ਓਏ?
ਰਾਹ ਤਾਂ ਛੱਡਿਆ ਨਹੀਂ, ਸਾਂਝਾ ਖਾਤਾ ਸੀ।
ਠੀਕ ਹੈ।
ਰਾਹ ਹੋਰ ਬਜ਼ੁਰਗ ਲੜ ਪਏ ਵੱਡੇ, ਫਿਰ ਬੱਟਾਂ ਤੋਂ ਹੀ ਆਉਣੀ ਹੈ ਬੁੰਡ ਬੋਲਦੀ ਸਾਡੀ।
ਠੀਕ ਹੈ, ਠੀਕ ਹੈ।
ਬਾ ਉੱਧਰ ਹੀ ਆ ਜੀ ਮਾਸੜਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾਓ ਯਾਰ।
ਪੜ੍ਹੇ ਲਿਖੇ ਵਾਲੀ ਗੱਲ ਕਰੀਓ ਹੈਂ,
ਠੀਕ ਹੈ।
ਐਂ ਕਿਉਂ ਭਕਾਈ ਮਾਰਦਾ ਨਾ ਯਾਰ?
ਪੜ੍ਹੇ ਲਿਖੇ ਵਾਲੀ ਗੱਲ ਕਰੀ ਤੇ ਹੋਰ ਕਿਵੇਂ?
ਕੀ ਲੌੜਾ ਪੜ੍ਹੇ ਲਿਖੇ ਵਾਲੀ ਕੀਤੀ ਇਹ? ਭੈਣ ਦੀ ਡਾਂਗ ਦੇਣਾ।
ਨਿਸ਼ਾਨੀ ਤਾਂ ਅੱਛੀ ਹੈ ਯਾਰ,
ਫੇ ਚਰ ਕਿੱਧਰ ਆ ਸਕੂਲ ਕੋਲੇ ਚਰਗਲ ਹੂਆ।
ਤੇ ਹੈਗਾ ਹੀ ਆ ਫਿਰ ਨਿਸ਼ਾਨ।
ਫੇ ਤੂੰ ਉਹਦਾ ਇੱਥੋਂ ਦੀ ਪਾਸੇ ਦੀ ਟੱਪ ਕੇ ਆਊਗਾ।
ਉਹ ਗੱਲ ਤਾਂ ਫਿਰ ਨਿਸ਼ਾਨੀ ਹੁੰਦੀ ਆ।
ਬਸ ਯਾਰ ਮੈਂ ਕਰਾਉਂਦੀ, ਮੈਂ ਮੋੜ ਕੇ ਲੈ ਭੈਣ ਦੀ ਡਾਂਗ ਦੇਣਾ।
ਉਹ ਨਹੀਂ ਯਾਰ, ਮੰਨਿਆ ਕਰ, ਆਏ ਨਾ ਕਰ ਯਾਰ, ਮੇਰੀ ਕਾਹਨੂੰ ਯਾਰ ਬੇਇੱਜ਼ਤੀ ਹੋ ਜੂ।
ਇਹ ਕੀ ਗੱਲ ਬਣਦੀ ਹੈ ਫਿਰ ਤੇਰੀ? ਤੂੰ ਬੇਇੱਜ਼ਤੀ ਕਰਾਈ ਹੈ ਨਾ ਮੇਰੀ।
ਨਹੀਂ ਮੰਨੀ ਦੀ ਹੁੰਦੀ ਆ ਗੱਲ। ਆਇਆ ਆਉਂਦਾ ਬਚਨਾ ਆਉਂਦਾ ਮੋਟਰ ਤੇ ਆਇਆ।
ਮੰਨੀ ਦੀ ਮੋਟ ਭਕਾਈ ਮਾਰ ਬੋਲਦਾ।
ਨਾ ਨਾ, ਮੈਂ ਬੋਲਦੇ ਨਹੀਂ ਯਾਰ, ਮੈਨੂੰ ਕੀ ਲੋੜ।
ਆ ਚੱਲ ਫਿਰ
ਚੱਲ ਮੂਹਰੇ ਲੱਗ।
ਮੂਰੇ ਲੱਗਣ ਵਾਲੇ ਹੋਰ
ਕੁੜੀ ਵੀ ਕਹਿੰਦੀ ਹੋ ਵੀ ਦਿਨ ਪੰਜ ਰਹਿ ਗਏ ਹਨਾ, ਓਏ ਬਾਹਰ ਐ ਕਰੀ ਜਾਂਦੀ ਹੋ
ਕਿਵੇਂ ਕੀ ਇਹ ਕੀ
ਵੀ ਟਟੀਰੀ ਦੇ ਬੱਚੇ ਵਾਂਗੂ ਡਰਤਾ ਹੁੰਦੇ ਆ ਨਵੇਂ ਘਰੇ ਜਾਣਾ ਕਿ ਨਹੀਂ?
ਆ ਜਾ ਯਾਰ।
ਕਦੇ ਘੁੱਟ ਲੈਂਦੀ ਹੂੰ, ਕਦੇ ਛੱਡ ਦਿੰਦੀ ਹੂੰ।
ਕੀ ਘੁੱਟ ਲੈਂਦੀ ਉਹ?
ਸਾਹ ਸਾਹ ਦੀ ਗੱਲ ਆ ਵੀ ਐ ਸਾਹ ਘੁੱਟ ਲੈਂਦੀ ਹੂੰ ਵੀ ਮਨਾ ਕੀ ਪਤਾ ਪੈਰ ਲੱਗਣਗੇ ਨਾ ਲੱਗਣਗੇ।
ਸਾਡੀ ਸਾਡੀ ਦੂਰ ਦੀ ਰਿਸ਼ਤੇਦਾਰੀ ਹੈ, ਜੇ ਨੇੜੇ ਦੀ ਰਿਸ਼ਤੇਦਾਰੀ ਹੁੰਦੀ ਤੇਰੀ ਮੈਂ ਕਣਕ 'ਚ ਹੀ ਮਾਰ ਦਿੰਦਾ। ਜੋ ਬੋਲਣੋਂ ਨਹੀਂ ਹਟਦਾ ਤੂੰ।
ਅੱਛਾ, ਕਣਕ ਛੋਟੀ ਆ, ਮਾਰ ਤਾਂ ਲਵਾਂ।
ਕੀ ਮਾਰ?
ਤੂੰ ਕਹੀ ਤਾਂ ਜਾਨਾ ਕਣਕ ਚ ਮਾਰ।
ਤੈਨੂੰ ਮਾਰ ਦਿੰਦਾ ਮੈਂ।
ਅੱਛਾ ਅੱਛਾ, ਕੋਈ ਨੀ ਕੋਈ ਨੀ, ਚੱਲ ਚੱਲ।
ਹਾਂ, ਜਿਹੜੇ ਹਿਸਾਬ ਤੇ ਤੂੰ ਬੋਲਦਾ ਹੈ।
ਨਹੀਂ ਆਪਾਂ ਤਾਂ ਇਹ ਜੋ ਕੋਈ ਗਲਤ ਗੱਲ ਕਰੀ,
ਹਾਂ, ਪਰਿਵਾਰ ਕੀ ਹੈ ਸਾਰੀਆਂ ਗਲਤ ਤਾਂ ਇੱਕ ਵੀ ਨਹੀਂ।
ਪਰਿਵਾਰ ਵਾਲੀ ਗੱਲ ਕਰਦੇ ਕਰਨੀ ਪੈਂਦੀ ਹੈ ਜੀ, ਤਾਂ ਫਿਰ ਗੱਲ ਤੈਨੂੰ ਪਤਾ ਸਾਰੀਆਂ ਇਕੱਲੇ ਹੁੰਦੀਆਂ।
ਹਾਂ।